ਚੋਣ ਕਮਿਸ਼ਨ ਨੇ ਮੰਨਿਆ ਇੰਨੀ ਗਰਮੀ ਦੇ ਵਿੱਚ ਨਹੀਂ ਹੋਣੇ ਚਾਹੀਦੇ ਇਲੈਕਸ਼ਨ। ਬੋਲੇ ਅਗਲੀ ਵਾਰ ਤੋਂ ਅਪ੍ਰੈਲ ਦੇ ਅਖੀਰ ਤੱਕ ਮੁਕੰਮਲ ਹੋ ਜਾਇਆ ਕਰਨਗੀਆਂ ਆਮ ਚੋਣਾਂ। ਵਿਰੋਧੀਆਂ ਵੱਲੋਂ ਚੁੱਕੇ ਜਾ ਰਹੇ ਸਵਾਲਾਂ ਤੇ ਕਿਹਾ ਕਾਊਂਟਿੰਗ ਦੇ ਸਿਸਟਮ ਦੇ ਵਿੱਚ ਕਿਤੇ ਵੀ ਗਲਤੀ ਦੀ ਨਹੀਂ ਗੁੰਜਾਇਸ਼। ਦੇਸ਼ 'ਚ ਕਿਸ ਦੀ ਬਣੇਗੀ ਸਰਕਾਰ, ਬਸ ਹੁਣ ਕੁਝ ਘੰਟਿਆਂ ਦਾ ਇੰਤਜ਼ਾਰ। ਕੱਲ ਸਵੇਰੇ 8 ਵਜੇ ਸ਼ੁਰੂ ਹੋਵੇਗੀ ਕਾਊਂਟਿੰਗ। News18 ਤੇ ਪਹਿਲੇ ਨਤੀਜੇ ਤੋਂ ਸਰਕਾਰ ਬਣਨ ਤੱਕ ਸਭ ਤੋਂ ਵੱਡੀ ਕਵਰੇਜ। ਲੋਕ ਸਭਾ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਚੋਣ ਕਮਿਸ਼ਨ ਦੇ ਵੱਲੋਂ ਤਿਆਰੀਆਂ ਮੁਕੰਮਲ। ਪੰਜਾਬ ਦੇ ਵਿੱਚ ਬਣਾਏ ਗਏ 117 ਕਾਊਂਟਿੰਗ ਸੈਂਟਰ, 64 ਅਬਜ਼ਰਵਰ ਕਰਨਗੇ ਨਿਗਰਾਨੀ। ਚੋਣ ਨਤੀਜਿਆਂ ਤੋਂ ਪਹਿਲਾਂ ਸਿਆਸੀ ਹਲਚਲ ਤੇਜ਼। ਬੀਜੇਪੀ ਪ੍ਰਧਾਨ ਜੇਪੀ ਨੱਡਾ ਦੇ ਘਰ ਹੋਈ ਵੱਡੀ ਮੀਟਿੰਗ। ਅਮਿਤ ਸ਼ਾਹ ਸਣੇ ਪਾਰਟੀ ਦੇ ਕਈ ਵੱਡੇ ਲੀਡਰ ਹੋਏ ਸ਼ਾਮਿਲ। ਐਗਜ਼ਿਟ ਪੋਲਸ ਤੇ ਸੋਨੀਆ ਗਾਂਧੀ ਦਾ ਵੱਡਾ ਬਿਆਨ, ਬੋਲੇ ਨਤੀਜਿਆਂ ਦਾ ਕਰੋ ਇੰਤਜ਼ਾਰ, ਸਾਨੂੰ ਪੂਰੀ ਉਮੀਦ ਹੈ ਐਗਜ਼ਿਟ ਪੋਲ ਦੇ ਬਿਲਕੁਲ ਉਲਟ ਹੋਵੇਗਾ ਰਿਜ਼ਲਟ। ਨਤੀਜਿਆਂ ਨੂੰ ਲੈ ਕੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦਾ ਵੱਡਾ ਦਾਅਵਾ, ਬੋਲੇ ਇਸ ਵਾਰ ਸਰਪ੍ਰਾਈਜ਼ ਦੇਵੇਗੀ ਕਾਂਗਰਸ। ਤਾਂ ਬਿੱਟੂ ਬੋਲੇ 100% ਜਿੱਤ ਰਹੇ ਹਾਂ ਲੁਧਿਆਣਾ ਸੀਟ। sheetal angural ਦੇ ਅਸਤੀਫੇ ਤੇ ਅੱਜ ਹੀ ਫੈਸਲਾ ਲੈ ਸਕਦੇ ਨੇ ਸਪੀਕਰ, ਅਸਤੀਫਾ ਕਰ ਸਕਦੇ ਨੇ ਮਨਜ਼ੂਰ। ਅੰਗੁਰਾਲ ਨੇ ਹਾਈ ਕੋਰਟ ਜਾਣ ਦੀ ਕਹੀ ਹੈ ਗੱਲ। ਐਗਜ਼ਿਟ ਪੋਲ ਤੋਂ ਬਾਅਦ ਸ਼ੇਅਰ ਬਾਜ਼ਾਰ ਦੇ ਵਿੱਚ ਬੰਪਰ ਉਛਾਲ, ਸੈਂਸੈਕਸ ਦੇ ਵਿੱਚ 2000 ਤੋਂ ਵੱਧ ਅੰਕਾਂ ਦੀ ਰਿਕਾਰਡ ਤੇਜ਼ੀ, ਨਿਫਟੀ ਦੇ ਵਿੱਚ 600 ਅੰਕਾਂ ਦਾ ਉਛਾਲ। ਚੋਣਾਂ ਦੇ ਨਤੀਜਿਆਂ ਤੋਂ ਪਹਿਲਾਂ ਮਹਿੰਗਾਈ ਦਾ ਡਬਲ ਝਟਕਾ, ਦੁੱਧ 2 ਰੁਪਏ ਪ੍ਰਤੀ ਲੀਟਰ ਹੋਇਆ ਮਹਿੰਗਾ, ਤਾਂ ਨੈਸ਼ਨਲ ਹਾਈਵੇ ਤੇ ਬਣੇ ਟੋਲ ਦੇ ਵੀ ਵਧੇ ਰੇਟ।
हेडलाइंस के प्रायोजक।
ਹੁਣ ਜਾਓ ਸੈਪਟੈਂਬਰ 2024 ਇਨਟੇਕ 'ਚ ਕੈਨੇਡਾ ESS global ਨਾਲ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਕੁਝ ਹੀ ਘੰਟਿਆਂ ਦਾ ਇੰਤਜ਼ਾਰ ਬਾਕੀ ਹੈ, ਠੀਕ ਕੱਲ ਸਵੇਰੇ 8 ਵਜੇ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਵੇਗੀ ਤੇ ਕੱਲ ਨੂੰ ਇਹ ਸਾਫ਼ ਹੋਵੇਗਾ ਕਿ ਆਖਰਕਾਰ 24 ਦਾ ਚੈਂਪੀਅਨ ਕੌਣ ਬਣਦਾ। ਤੇ ਇਸ ਦੇ ਵਿਚਾਲੇ ਸ਼ੁਰੂਆਤ ਕਰਨ ਜਾ ਰਹੇ ਹਾਂ ਬੁਲੇਟਿਨ ਦੀ ਵੱਡੀ ਖਬਰ ਤੇ। ਵੱਡੀ ਖਬਰ sheetal angural ਦੇ ਨਾਲ ਜੁੜੀ ਹੋਈ ਹੈ। sheetal angural ਦੇ ਅਸਤੀਫੇ ਤੇ ਅੱਜ ਹੀ ਫੈਸਲਾ ਲੈ ਸਕਦੇ ਨੇ ਸਪੀਕਰ, ਸਪੀਕਰ ਅਸਤੀਫਾ ਮਨਜ਼ੂਰ ਕਰ ਸਕਦੇ ਨੇ। ਅੰਗੁਰਾਲ ਨੇ ਹਾਈ ਕੋਰਟ ਜਾਣ ਦੀ ਗੱਲ ਕਹੀ ਹੈ, ਜੇ ਸਰਕਾਰ ਨੇ ਧੱਕੇਸ਼ਾਹੀ ਕੀਤੀ ਤਾਂ ਹਾਈ ਕੋਰਟ ਜਾਵਾਂਗਾ, ਜੋ ਕਿ sheetal angural ਦਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਕਿ ਮੈਨੂੰ ਲੋਕਾਂ ਨੇ ਐਮਐਲਏ ਬਣਾਇਆ, ਕਿਸੇ ਪਾਰਟੀ ਨੇ ਨਹੀਂ। ਮੈਂ ਬੀਜੇਪੀ ਦੇ ਵਿੱਚ ਹਾਂ ਜਾਂ ਨਹੀਂ, ਇਸ ਦਾ ਜਵਾਬ ਅਜੇ ਨਹੀਂ ਦੇ ਸਕਦਾ। ਇਸ ਨੂੰ ਲੈ ਕੇ ਅਜੇ ਉਹਨਾਂ ਦੇ ਵੱਲੋਂ ਕੁਝ ਵੀ ਸਪਸ਼ਟ ਨਹੀਂ ਕੀਤਾ ਗਿਆ। ਅੰਗੁਰਾਲ ਅੱਜ ਵਿਧਾਨ ਸਭਾ ਪਹੁੰਚੇ ਸਨ, ਪਰ ਉਹਨਾਂ ਨੂੰ ਉੱਥੇ ਸਪੀਕਰ ਨਹੀਂ ਮਿਲੇ, ਇਸ ਲਈ ਅੰਗੁਰਾਲ ਨੇ ਵਿਧਾਨ ਸਭਾ ਸਕੱਤਰ ਨੂੰ ਆਪਣਾ ਪੱਤਰ ਸੌਂਪ ਦਿੱਤਾ ਸੀਗਾ। ਤੇ ਇਸ ਦੇ ਨਾਲ ਜੁੜੀ ਇਹ ਵੱਡੀ ਜਾਣਕਾਰੀ ਹੈ, ਵੱਡੀ ਅਪਡੇਟ ਹੈ ਕਿ sheetal angural ਦੇ ਅਸਤੀਫੇ ਤੇ ਅੱਜ ਹੀ ਸਪੀਕਰ ਫੈਸਲਾ ਲੈ ਸਕਦੇ ਨੇ। ਤੁਹਾਨੂੰ ਵਿਸਥਾਰ ਨਾਲ ਦੱਸ ਦਈਏ, sheetal angural ਜਿਹੜੇ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਤਣ ਦੇ ਵਿੱਚ ਕਾਮਯਾਬ ਰਹੇ ਸਨ, ਆਮ ਆਦਮੀ ਪਾਰਟੀ ਦੇ ਜਲੰਧਰ ਵੈਸਟ ਹਲਕੇ ਤੋਂ ਉਮੀਦਵਾਰ ਸਨ, ਤਾਂ ਜਲੰਧਰ ਵੈਸਟ ਤੋਂ ਜਿਹੜੇ ਕਿ ਵਿਧਾਇਕ ਚੁਣੇ ਗਏ। ਲੋਕ ਸਭਾ ਚੋਣਾਂ ਦੇ ਵਿਚਾਲੇ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਨਾਲ ਅਲਵਿਦਾ ਕਹਿੰਦੇ ਹੋਏ ਬੀਜੇਪੀ ਦਾ ਪੱਲਾ ਫੜ ਲਿਆ ਗਿਆ, ਅਸਤੀਫਾ ਉਹਨਾਂ ਦੇ ਵੱਲੋਂ ਦੇ ਦਿੱਤਾ ਗਿਆ, ਉਸ ਤੋਂ ਬਾਅਦ ਚ ਅਸਤੀਫਾ ਵਾਪਸ ਲਿਆ ਗਿਆ। ਤੇ ਇਸ ਦੇ ਨਾਲ ਜੁੜੀ ਹੁਣ ਵੱਡੀ ਜਾਣਕਾਰੀ ਹੈ, ਵੱਡੀ ਅਪਡੇਟ ਹੈ ਕਿ ਸਪੀਕਰ ਅਸਤੀਫਾ sheetal angural ਦਾ ਮਨਜ਼ੂਰ ਕਰ ਸਕਦੇ ਨੇ। ਅੱਜ ਹੀ ਇਸ ਨੂੰ ਲੈ ਕੇ ਸਪੀਕਰ ਦੇ ਵੱਲੋਂ ਫੈਸਲਾ ਲਿਆ ਜਾ ਸਕਦਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, 2 ਦਿਨਾਂ ਦੇ ਵਿੱਚ ਹੀ ਕਈ ਤਰ੍ਹਾਂ ਦੇ ਯੂ ਟਰਨ ਹੋਏ, ਕਈ ਤਰ੍ਹਾਂ ਦੀਆਂ ਅਪਡੇਟਸ ਆਈਆਂ, ਤੇ ਹੁਣ ਵੱਡੀ ਜਾਣਕਾਰੀ ਹੈ ਕਿ ਅੱਜ ਹੀ sheetal angural ਦਾ ਅਸਤੀਫਾ ਮਨਜ਼ੂਰ ਹੋ ਸਕਦਾ ਹੈ। ਕੀ ਕੋਈ ਜਾਣਕਾਰੀ?
ਦੇਖੋ, ਅੱਜ 11 ਵਜੇ ਵਿਧਾਨ ਸਭਾ ਸਪੀਕਰ sheetal angural ਨੂੰ ਔਰ sheetal angural ਵਿਧਾਨ ਸਭਾ ਪਹੁੰਚੇ ਸੀਗੇ, ਲੇਕਿਨ ਉਸ ਵੇਲੇ ਜਿਹੜਾ ਵਾ ਵਿਧਾਨ ਸਭਾ ਦੇ ਸਪੀਕਰ ਮੌਜੂਦ ਨਹੀਂ ਸੀਗੇ। ਉਹਨਾਂ ਨੇ ਆਪਣੀ ਗੱਲਬਾਤ ਔਰ ਆਪਣਾ ਅਸਤੀਫਾ ਵਾਪਸ ਲੈਣ ਦੀ ਗੱਲਬਾਤ ਜਿਹੜੀ ਹੈ ਉਹ ਜਿਹੜਾ ਸੈਕਟਰੀ ਹੁੰਦੇ ਨੇ ਉਹਨਾਂ ਦੇ ਸਾਹਮਣੇ ਰੱਖੀ ਹੈ। ਹੁਣ ਇਸ ਵੇਲੇ ਜਿਹੜੀ ਸਭ ਤੋਂ ਵੱਡੀ ਤੇ ਅਹਿਮ ਜਾਣਕਾਰੀ News18 ਦੇ ਕੋਲ ਆਈ ਹੈ ਕਿ 4 ਵਜੇ ਦੇ ਕਰੀਬ ਜਾਂ 3:30 ਵਜੇ ਦੇ ਕਰੀਬ ਵਿਧਾਨ ਸਭਾ ਸਪੀਕਰ ਜਿਹੜੇ ਨੇ ਉਹ ਵਿਧਾਨ ਸਭਾ ਦੇ ਅੰਦਰ ਪਹੁੰਚ ਸਕਦੇ ਨੇ ਔਰ ਉੱਥੇ ਜਾਣਕਾਰੀ ਜਿਹੜੀ ਇਸ ਵੇਲੇ News18 ਕੋਲ ਮਿਲ ਰਹੀ ਹੈ ਕਿ ਉਹਨਾਂ ਦਾ ਅਸਤੀਫਾ, sheetal angural ਦਾ ਜਿਹੜਾ ਵਿਧਾਇਕੀ ਦਾ ਅਸਤੀਫਾ ਹੈ, ਉਹ ਅੱਜ ਵਿਧਾਨ ਸਭਾ ਦੇ ਸਪੀਕਰ kultar sandhwan ਦੇ ਵੱਲੋਂ ਮਨਜ਼ੂਰ ਕੀਤਾ ਜਾ ਸਕਦਾ ਹੈ। ਇਹ ਟੋਪ ਸੋਰਸਸ ਸਾਨੂੰ ਜਾਣਕਾਰੀ ਇਸ ਵੇਲੇ ਦੇ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਇਲੈਕਸ਼ਨ ਜਿਹੜੀ ਹੈ ਉਹ ਲੜੀ ਸੀਗੀ sheetal angural ਨੇ ਔਰ ਵਿਧਾਇਕ ਬਣੇ ਸੀਗੇ, ਲੇਕਿਨ ਇਲੈਕਸ਼ਨ ਦੇ ਮੌਸਮ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਔਰ ਆਪਣਾ ਅਸਤੀਫਾ ਜਿਹੜਾ ਵਾ ਉਹ ਵਿਧਾਨ ਸਭਾ ਦੇ ਸਪੀਕਰ ਨੂੰ ਭੇਜ ਦਿੱਤਾ ਸੀਗਾ ਔਰ ਇੱਕ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਸੀਗੀ ਕਿ ਉਹਨਾਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਨਹੀਂ ਕੀਤਾ ਜਾ ਰਿਹਾ। ਤਾਂ ਹੁਣ ਜਦੋਂ ਇਲੈਕਸ਼ਨ ਮੁਕੰਮਲ ਹੋ ਗਏ ਨੇ ਤਾਂ ਉਸ ਤੋਂ ਬਾਅਦ ਅੱਜ 11 ਵਜੇ ਬੁਲਾਇਆ ਗਿਆ ਸੀਗਾ ਉਹਨਾਂ ਨੂੰ, ਹਾਲਾਂਕਿ ਉਸ ਵੇਲੇ ਸਪੀਕਰ ਸਾਹਿਬ ਮੌਜੂਦ ਨਹੀਂ ਸੀਗੇ। ਔਰ ਹੁਣ ਜਿਹੜੀ News18 ਨੂੰ ਜਾਣਕਾਰੀ ਮਿਲ ਰਹੀ ਹੈ ਕਿ 3:30 ਵਜੇ ਦੇ ਕਰੀਬ ਵਿਧਾਨ ਸਭਾ ਦੇ ਸਪੀਕਰ ਜਿਹੜੇ ਨੇ ਉਹ ਵਿਧਾਨ ਸਭਾ ਪਹੁੰਚਣਗੇ। ਅੱਜ ਆਪਣੀ ਟੀਮ ਜਾਂ ਆਪਣੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਅਸਤੀਫਾ ਜਿਹੜਾ ਵਾ sheetal angural ਦਾ ਕਬੂਲ ਕੀਤਾ ਜਾ ਸਕਦਾ, ਉਹਨਾਂ ਦੀ ਵਿਧਾਇਕੀ ਜਿਹੜੀ ਹੈ ਅੱਜ ਜਾ ਸਕਦੀ ਹੈ, ਜਿਹੜੀ ਜਾਣਕਾਰੀ ਮਿਲ ਰਹੀ ਹੈ।
ਜੀ।
ਇਹ ਸਵਾਲ ਵੀ ਅੱਜ sheetal angural ਨੂੰ ਪੁੱਛਿਆ ਗਿਆ ਸੀਗਾ। ਉਹਨਾਂ ਨੇ ਕਿਹਾ ਕਿ ਜੇਕਰ ਮੇਰਾ ਅਸਤੀਫਾ ਮਨਜ਼ੂਰ ਹੁੰਦਾ ਹੈ ਤਾਂ ਫਿਰ ਉਹ ਕੋਰਟ ਦਾ ਰੁਖ ਕਰਨਗੇ, ਕੋਰਟ ਜਾਣਗੇ। ਔਰ ਜਦੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਤੁਸੀਂ ਕੀ ਬੀਜੇਪੀ 'ਚ ਸ਼ਾਮਲ ਹੋ ਗਏ ਔਰ ਉਸ ਤੋਂ ਬਾਅਦ ਇਹ ਅਸਤੀਫੇ ਵਾਲੀ ਗੱਲ ਸਾਹਮਣੇ ਆਈ ਹੈ, ਤਾਂ ਉਸ ਵੇਲੇ ਬੀਜੇਪੀ ਨੂੰ ਲੈ ਕੇ ਉਹ ਖੁੱਲ੍ਹ ਕੇ ਗੱਲਬਾਤ ਜਿਹੜੀ ਉਹ ਕਰਦੇ ਹੋਏ ਨਜ਼ਰ ਨਹੀਂ ਆਏ ਸੀਗੇ।
ਪੰਕਜ, ਨਾਲ ਜੇਕਰ ਟੈਕਨੀਕਲ ਗਰਾਊਂਡ ਦੀ ਗੱਲ ਕੀਤੀ ਜਾਵੇ ਤਾਂ ਅਸਤੀਫਾ ਮਨਜ਼ੂਰ ਜੇਕਰ ਹੁੰਦਾ ਉਸ ਦੇ ਪਿੱਛੇ ਟੈਕਨੀਕਲ ਗਰਾਊਂਡ ਕੀ ਹੋ ਸਕਦੀ ਹੈ, ਤੇ ਜੇਕਰ ਮਨਜ਼ੂਰ ਹੋ ਜਾਂਦਾ ਤਾਂ ਫਿਰ sheetal angural ਦੇ ਕੋਲ ਕੀ ਟੈਕਨੀਕਲ ਗਰਾਊਂਡ ਬਚਦਾ ਹੈ? ਉਹਨਾਂ ਵੱਲੋਂ ਹਾਲਾਂਕਿ ਇਹ ਸਫਾਈ ਵੀ ਦਿੱਤੀ ਜਾ ਰਹੀ ਹੈ ਕਿ ਕਿਸੇ ਪਾਰਟੀ ਦਾ ਹਿੱਸਾ ਨਹੀਂ ਹੈ, ਉਹਨਾਂ ਵੱਲੋਂ ਅਸਤੀਫਾ ਜਿਹੜਾ ਵਾਪਸ ਮੰਗਿਆ ਜਾਂਦਾ ਹੈ।
ਦੇਖੋ, ਇਸ ਨੂੰ ਦੋ ਤਿੰਨ ਐਂਗਲ। ਇੱਕ ਤਾਂ sheetal angural ਦਾ ਅਸਤੀਫਾ ਜਿਹੜਾ ਵਾ ਕਿਸੇ ਨੇ ਮੰਗਿਆ ਨਹੀਂ ਸੀਗਾ, ਉਹਨਾਂ ਨੇ ਖੁਦ ਆਪਣਾ ਅਸਤੀਫਾ ਜਿਹੜਾ ਵਾ ਉਹ ਭੇਜਿਆ ਸੀਗਾ।
ਜੀ।
ਭੇਜਿਆ ਸੀਗਾ ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਗਏ ਸੀਗੇ।
ਹੂੰ
ਔਰ sheetal angural ਨੂੰ ਇਹ ਲੱਗਦਾ ਸੀਗਾ ਕਿ ਲੋਕ ਸਭਾ ਦੇ ਨਾਲ ਨਾਲ ਵਿਧਾਨ ਸਭਾ ਦਾ ਇਲੈਕਸ਼ਨ ਵੀ ਦੁਬਾਰਾ ਹੋਣਗੇ ਔਰ ਬੀਜੇਪੀ ਉਹਨਾਂ ਨੂੰ ਟਿਕਟ ਦੇ ਸਕਦੀ ਹੈ, ਲੇਕਿਨ ਵਿਧਾਨ ਸਭਾ ਦੇ ਸਪੀਕਰ ਦੇ ਵੱਲੋਂ ਪਹਿਲਾਂ ਅਸਤੀਫਾ ਮਨਜ਼ੂਰ ਹੀ ਨਹੀਂ ਕੀਤਾ ਗਿਆ।
ਹੂੰ
ਔਰ ਉਸ ਵੇਲੇ sheetal angural ਕਹਿ ਰਹੇ ਸੀ ਕਿ ਜੇਕਰ ਮੇਰਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਜਾਂਦਾ ਤਾਂ ਫਿਰ ਮੈਂ ਕੋਰਟ ਦਾ ਰੁਖ ਕਰਾਂਗਾ। ਹੁਣ ਜਦੋਂ ਉਹਨਾਂ ਦਾ ਅਸਤੀਫਾ ਮਨਜ਼ੂਰ ਹੋ ਗਿਆ, ਹੋਣ ਜਾ ਰਿਹਾ ਜਾਂ ਫਿਰ ਹੋਣ ਵਾਲਾ ਵਾ, ਤਾਂ ਉਸ ਵੇਲੇ sheetal angural ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਅਜੇ 3 ਸਾਲ ਪਏ ਨੇ ਵਿਧਾਨ ਸਭਾ ਦੀ ਇਲੈਕਸ਼ਨ ਨੂੰ ਔਰ ਉਹ ਬਾਈ ਇਲੈਕਸ਼ਨ ਨਹੀਂ ਚਾਹੁੰਦੇ। ਔਰ ਟੈਕਨੀਕਲੀ ਤੌਰ ਤੇ ਉਹ ਕਹਿ ਰਹੇ ਕਿ ਮੇਰੇ ਕੋਲ ਬੀਜੇਪੀ ਦਾ ਕੋਈ ਵੀ ਅਹੁਦਾ ਨਹੀਂ ਹੈ, ਮੈਂ ਕਿਸੇ ਵੀ ਪੋਜੀਸ਼ਨ ਤੇ ਨਹੀਂ ਹਾਂ ਔਰ ਜੇਕਰ ਮੈਂ ਕਿਸੇ ਵੀ ਪੋਜੀਸ਼ਨ ਤੇ ਨਹੀਂ ਹਾਂ ਤਾਂ ਫਿਰ ਮੇਰਾ ਅਸਤੀਫਾ ਜਿਹੜਾ ਇਸ ਤਰੀਕੇ ਨਾਲ ਮਨਜ਼ੂਰ ਨਹੀਂ ਕੀਤਾ ਜਾ ਸਕਦਾ।
ਹੂੰ
ਇਸ ਗੱਲ ਦਾ ਆਧਾਰ ਜਿਹੜਾ ਵਾ ਉਹ sheetal angural ਦੇ ਰਹੇ ਨੇ।
ਜੀ।
ਦੂਜੇ ਪਾਸੇ ਦੇ ਪੱਖੋਂ ਦੇਖਿਆ ਜਾਵੇ ਤਾਂ ਵਿਧਾਨ ਸਭਾ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਦਾ ਅਸਤੀਫਾ ਕਿਸੇ ਨੇ ਮੰਗਿਆ ਨਹੀਂ ਸੀ, ਬਲਕਿ ਉਹਨਾਂ ਨੇ ਖੁਦ ਦਿੱਤਾ ਸੀਗਾ ਔਰ ਇਸ ਵਜ੍ਹਾ ਕਰਕੇ ਉਹਨਾਂ ਦਾ ਅਸਤੀਫਾ ਜਿਹੜਾ ਵਾ ਉਹ ਮਨਜ਼ੂਰ ਕੀਤਾ ਜਾ ਸਕਦਾ ਵਾ, ਕਿਉਂਕਿ ਉਹ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਨੇ।
ਹੂੰ ਠੀਕ ਹੈ। ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ sheetal angural ਦੇ ਅਸਤੀਫੇ ਤੇ ਅੱਜ ਹੀ ਸਪੀਕਰ ਦੇ ਵੱਲੋਂ ਫੈਸਲਾ ਲਿਆ ਜਾ ਸਕਦਾ। ਸਪੀਕਰ ਅੱਜ ਹੀ ਅਸਤੀਫਾ ਮਨਜ਼ੂਰ ਕਰ ਸਕਦੇ ਨੇ। ਅੰਗੁਰਾਲ ਨੇ ਹਾਈ ਕੋਰਟ ਜਾਣ ਦੀ ਹਾਲਾਂਕਿ ਗੱਲ ਕਹੀ ਹੈ, ਪਰ ਜੇਕਰ ਅਸਤੀਫਾ ਮਨਜ਼ੂਰ ਹੋ ਜਾਂਦਾ ਤੇ ਆਪਣੇ ਆਪ ਦੇ ਵਿੱਚ ਜਲੰਧਰ ਵੈਸਟ ਵਾਲੀ ਸੀਟ ਖਾਲੀ ਹੋ ਜਾਵੇਗੀ, sheetal angural ਸਾਬਕਾ ਵਿਧਾਇਕ ਹੋ ਜਾਣਗੇ। ਤਾਂ ਫਿਰ ਇਹ ਵੀ ਸਾਫ਼ ਹੈ ਕਿ ਜੇਕਰ ਅਸਤੀਫਾ ਮਨਜ਼ੂਰ ਹੁੰਦਾ ਹੈ ਤੇ ਆਉਣ ਵਾਲੇ 6 ਮਹੀਨਿਆਂ ਤੱਕ ਜਿਹੜੀ ਕਿ ਇੱਥੋਂ ਬਾਈ ਇਲੈਕਸ਼ਨ ਵੀ ਹੋਵੇਗੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਚੋਣ ਕਮਿਸ਼ਨ ਨੇ ਗਲਤੀ ਮੰਨੀ ਹੈ, ਇੰਨੀ ਗਰਮੀ ਦੇ ਵਿੱਚ ਨਹੀਂ ਹੋਣੇ ਚਾਹੀਦੇ ਇਲੈਕਸ਼ਨ। Election Commission ਦਾ ਇਹ ਵੱਡਾ ਬਿਆਨ ਸਾਹਮਣੇ ਆਇਆ ਕਿ ਇੰਨੀ ਗਰਮੀ ਦੇ ਵਿੱਚ ਇਲੈਕਸ਼ਨ ਨਹੀਂ ਹੋਣੇ ਚਾਹੀਦੇ, ਇੱਕ ਮਹੀਨੇ ਪਹਿਲਾਂ ਜਿਹੜੀਆਂ ਚੋਣਾਂ ਕਰ ਲੈਣੀਆਂ ਚਾਹੀਦੀਆਂ ਸਨ। ਅਗਲੀ ਵਾਰ ਤੋਂ ਅਪ੍ਰੈਲ ਦੇ ਅਖੀਰ ਤੱਕ ਆਮ ਚੋਣਾਂ ਮੁਕੰਮਲ ਹੋ ਜਾਇਆ ਕਰਨਗੀਆਂ। ਇਹ ਵੀ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੱਡੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਵਿਰੋਧੀਆਂ ਵੱਲੋਂ ਚੁੱਕੇ ਜਾ ਰਹੇ ਸਵਾਲਾਂ ਤੇ ਇਲੈਕਸ਼ਨ ਕਮਿਸ਼ਨ ਨੇ ਜਵਾਬ ਦਿੱਤਾ ਹੈ ਕਿ ਕਾਊਂਟਿੰਗ ਦੇ ਸਿਸਟਮ ਦੇ ਵਿੱਚ ਕਿਤੇ ਵੀ ਗਲਤੀ ਦੀ ਗੁੰਜਾਇਸ਼ ਨਹੀਂ ਹੈ। ਇਹ ਵੀ ਬਿਲਕੁਲ ਸਾਫ਼ ਕੀਤਾ ਗਿਆ, ਕਿਉਂਕਿ ਕੱਲ੍ਹ ਲੋਕ ਸਭਾ ਚੋਣਾਂ ਦੀ ਜਿਹੜੀ ਗਿਣਤੀ ਹੋਣ ਜਾ ਰਹੀ ਹੈ, ਕੱਲ੍ਹ ਨਤੀਜੇ ਹੋਣੇ ਨੇ, ਠੀਕ 8 ਵਜੇ ਤੋਂ ਕਾਊਂਟਿੰਗ ਹੋਣੀ ਹੈ ਤੇ ਇਸ ਦੇ ਵਿਚਾਲੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਹ ਵੀ ਸਾਫ਼ ਕੀਤਾ ਗਿਆ ਹੈ ਕਿ ਕਾਊਂਟਿੰਗ ਦੇ ਸਿਸਟਮ ਦੇ ਵਿੱਚ ਕਿਤੇ ਵੀ ਗਲਤੀ ਦੀ ਗੁੰਜਾਇਸ਼ ਨਹੀਂ ਹੈ ਤੇ ਨਾਲ ਇਹ ਵੀ ਗਲਤੀ ਮੰਨੀ ਹੈ ਕਿ ਇੰਨੀ ਗਰਮੀ ਦੇ ਵਿੱਚ ਇਲੈਕਸ਼ਨ ਨਹੀਂ ਹੋਣੇ ਚਾਹੀਦੇ, ਕਿਉਂਕਿ ਜਦੋਂ ਵੋਟ ਫੀਸਦ ਦੀ ਗੱਲ ਹੁੰਦੀ ਹੈ, ਵੋਟ ਫੀਸਦ ਜੇਕਰ ਘੱਟ ਰਹਿੰਦਾ ਤਾਂ ਉਹਦੀ ਇੱਕ ਵੱਡੀ ਵਜ੍ਹਾ ਵੀ ਹੁੰਦੀ ਹੈ ਕਿ ਜਦੋਂ ਮਈ ਦਾ ਅਖੀਰ ਹੁੰਦਾ ਹੈ ਜਾਂ ਜਿਵੇਂ ਕਿ ਆਖਰੀ ਪੜਾਅ ਦੇ ਵਿੱਚ ਪੰਜਾਬ ਦੇ ਵਿੱਚ VOTING ਹੋਈ ਹੈ, ਜੂਨ ਦੇ ਮਹੀਨੇ ਹੋਈ ਹੈ, 45-46 ਡਿਗਰੀ ਤੱਕ ਟੈਂਪਰੇਚਰ ਸੀਗਾ ਤੇ ਇਸ ਦੇ ਵਿਚਾਲੇ ਜ਼ਰੂਰ ਇਹ ਵੀ ਇੱਕ ਵੱਡੀ ਵਜ੍ਹਾ ਰਹਿੰਦੀ ਹੈ। ਇਸੇ ਕਰਕੇ ਲੋਕ ਘਰਾਂ ਚੋਂ ਬਾਹਰ ਘੱਟ ਨਿਕਲਦੇ ਨੇ, ਵੋਟਾਂ ਘੱਟ ਪੈਂਦੀਆਂ ਨੇ। ਤਾਂ ਇਲੈਕਸ਼ਨ ਕਮਿਸ਼ਨ ਨੇ ਵੀ ਗੱਲ ਮੰਨੀ ਹੈ ਕਿ ਇੰਨੀ ਗਰਮੀ ਦੇ ਵਿੱਚ ਇਲੈਕਸ਼ਨ ਨਹੀਂ ਹੋਣੇ ਚਾਹੀਦੇ, ਇੱਕ ਮਹੀਨੇ ਪਹਿਲਾਂ ਹੀ ਜਿਹੜੀਆਂ ਕਿ ਚੋਣਾਂ ਕਰ ਲੈਣੀਆਂ ਚਾਹੀਦੀਆਂ ਸਨ।
तो हमारी इसकी बार की तीन लर्निंग है, ये भी हम अपफ्रंट एडमिट करते हैं। चुनाव हमें कम से कम एक महीने पहले ख़त्म कर देना चाहिए, इतनी गर्मी में नहीं जाना चाहिए। This is one learning for us which we want to keep for us. बहुत बड़ा चुनाव है, बहुत फोर्सेज लगती हैं, बहुत मूवमेंट है, हम इससे समय को कम नहीं कर सकते, लेकिन पहले कर सकते हैं, इतनी गर्मी में नहीं करना चाहिए। This is first learning for us.
So election commission ਦੇ ਵੱਲੋਂ ਇਹ ਗਲਤੀ ਮੰਨੀ ਗਈ ਹੈ ਕਿ ਜਿਹੜੀਆਂ ਇੰਨੀ ਗਰਮੀ ਦੇ ਵਿੱਚ ਇਲੈਕਸ਼ਨ ਚੋਣਾਂ ਨਹੀਂ ਹੋਣੀਆਂ ਚਾਹੀਦੀਆਂ, ਇੱਕ ਮਹੀਨੇ ਪਹਿਲਾਂ ਜਿਹੜੀਆਂ ਕਿ ਚੋਣਾਂ ਕਰਵਾ ਲੈਣੀਆਂ ਚਾਹੀਦੀਆਂ ਸਨ, ਕਿਉਂਕਿ ਇਹ ਇੱਕ ਵੱਡੀ ਵਜ੍ਹਾ ਮੰਨੀ ਜਾਂਦੀ ਹੈ ਕਿ ਜੇਕਰ VOTING ਘੱਟ ਹੁੰਦੀ ਹੈ ਤਾਂ ਉਸ ਦੇ ਪਿੱਛੇ ਇੱਕ ਬਹੁਤ ਜ਼ਿਆਦਾ ਅੱਤ ਦੀ ਗਰਮੀ ਵੀ ਇੱਕ ਵੱਡਾ ਫੈਕਟਰ ਰਹਿੰਦੀ ਹੈ ਕਿ ਜ਼ਿਆਦਾ ਗਰਮੀ ਦੇ ਕਾਰਨ ਲੋਕ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਦੇ। ਕਿਉਂਕਿ ਪੰਜਾਬ ਦੀ ਗੱਲ ਕਰੀਏ ਤਾਂ ਪਿਛਲੀਆਂ ਜੇਕਰ 20 ਸਾਲਾਂ ਦੀ ਗੱਲ ਕਰੀਏ ਤਾਂ 20 ਸਾਲਾਂ ਦੇ ਸਭ ਤੋਂ ਘੱਟ VOTING ਇਸ ਵਾਰ ਪੰਜਾਬ ਦੇ ਵਿੱਚ ਹੋਈ ਹੈ। ਅੱਗੇ ਵਧਾਂਗੇ ਤਾਂ ਹੁਣ ਗੱਲ ਕਰਾਂਗੇ ਪਬਲਿਕ ਪੋਲ ਦੀ। ਗੱਲ ਹੋਵੇਗੀ ਲੋਕ ਸਭਾ ਸੀਟ ਗੁਰਦਾਸਪੁਰ ਦੀ ਕਿ ਆਖਿਰਕਾਰ ਇੱਥੋਂ ਕੱਲ ਕੌਣ ਜਿੱਤ ਰਿਹਾ। ਸਰਹੱਦੀ ਇਲਾਕੇ ਗੁਰਦਾਸਪੁਰ ਦਾ ਜਿਹੜਾ ਕਿ ਕੌਣ ਐਮਪੀ ਬਣੇਗਾ, ਸੁਖਜਿੰਦਰ ਰੰਧਾਵਾ ਜਾਂ ਦਿਨੇਸ਼ ਬੱਬੂ? ਲੋਕਾਂ ਦੀ ਪਸੰਦ ਕੌਣ ਨੇ, ਦਲਜੀਤ ਚੀਮਾ ਜਾਂ ਸ਼ੈਰੀ ਕਲਸੀ? ਕਿਸ ਨੂੰ ਵੋਟਰ ਚੁਣਨਗੇ? ਇਸ ਵਾਰ ਕਿਹੜੀ ਪਾਰਟੀ ਤੇ ਵੋਟਰ ਨੂੰ ਭਰੋਸਾ ਹੈ? ਕਿਉਂਕਿ ਗੁਰਦਾਸਪੁਰ ਲੋਕ ਸਭਾ ਸੀਟ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਲੰਬੇ ਸਮੇਂ ਤੋਂ ਜਿਹੜਾ ਕਿ ਗੁਰਦਾਸਪੁਰ ਸੀਟ ਬੀਜੇਪੀ ਦਾ ਗੜ੍ਹ ਮੰਨੀ ਜਾਂਦੀ। ਹੁਣ ਵੱਡਾ ਸਵਾਲ ਹੈ ਕਿ ਕੀ ਮਜ਼ਬੂਤ ਕਿਲਾ ਬੀਜੇਪੀ ਬਚਾਉਣ ਦੇ ਵਿੱਚ ਕਾਮਯਾਬ ਹੁੰਦੀ ਹੈ, ਕਾਂਗਰਸ ਦੀ ਵਾਪਸੀ ਹੁੰਦੀ ਹੈ, ਜਾਂ ਇਸ ਵਾਰ ਲੋਕਾਂ ਦਾ ਫਤਵਾ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਜਾਂਦਾ ਹੈ। ਸੋ ਲੋਕਾਂ ਦੀ, ਗੁਰਦਾਸਪੁਰ ਦੇ ਲੋਕਾਂ ਦੀ ਰਾਏ ਸੁਣਾਉਂਦੇ, ਤੁਹਾਨੂੰ ਸਿੱਧਾ ਗੁਰਦਾਸਪੁਰ ਲੈ ਕੇ ਚੱਲਦੇ ਹਾਂ ਕਿ ਆਖਿਰਕਾਰ ਗੁਰਦਾਸਪੁਰ ਦੇ ਲੋਕ ਕੀ ਸੋਚਦੇ ਨੇ।
ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਪਹਿਲਾਂ ਅਸੀਂ ਵੱਖ-ਵੱਖ ਹਲਕੇ ਦੇ ਲੋਕਾਂ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਿਰਕਾਰ ਕਿਸ ਹਲਕੇ ਤੋਂ ਕਿਸ ਦੇ ਜਿੱਤਣ ਦੀਆਂ ਚਰਚਾਵਾਂ ਨੇ। ਤਾਂ ਇਸ ਵੇਲੇ ਹਲਕਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਵਿੱਚ ਆ, ਤਾਂ ਬਟਾਲੇ ਦੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਆਖਿਰਕਾਰ ਕੀ ਚਰਚਾਵਾਂ ਚੱਲ ਰਹੀਆਂ ਨੇ। ਭਾਈ ਸਾਹਿਬ, ਕੀ ਲੱਗਦਾ ਇਸ ਵਾਰੀ ਗੁਰਦਾਸਪੁਰ ਤੋਂ ਕੌਣ ਜਿੱਤਣ ਜਾ ਰਿਹਾ ਹੈ?
ਐਤਕੀ ਫੁੱਲ ਵਾਲਾ ਜਿੱਤੇਗਾ ਜੀ।
ਫੁੱਲ ਵਾਲਾ ਜਿੱਤੇਗਾ, ਪੱਕਾ ਯਕੀਨ?
ਪੱਕਾ ਜੀ, ਪੱਕਾ।
ਹੋਰ ਵੀ ਇੱਥੇ ਨੇ ਨੌਜਵਾਨ, ਉਹਨਾਂ ਤੋਂ ਜਾਣਦੇ ਆ। ਕੀ ਲੱਗਦਾ ਭਾਈ ਸਾਹਿਬ, ਕੌਣ ਜਿੱਤੇਗਾ ਇਸ ਵਾਰੀ ਗੁਰਦਾਸਪੁਰ?
ਐਤਕੀ ਫੁੱਲ ਵਾਲਾ ਹੀ ਜਿੱਤਣਾ ਭਾਜੀ।
ਤੁਹਾਨੂੰ ਕੀ ਲੱਗਦਾ ਭਾਈ?
ਫੁੱਲ ਹੀ ਲੱਗਦਾ ਪਿਆ ਜੋ ਦੇਖਣ ਚ ਸੁਣਨ।
ਬਿਲਕੁਲ। ਤਾਂ ਇਸ ਦੁਕਾਨ ਤੇ ਅਸੀਂ ਤਿੰਨ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਕਿ ਫੁੱਲ। ਤਾਂ ਬਿਲਕੁਲ ਨਾਲ ਦੇ ਪਾਸੇ ਹੋਰ ਵੀ ਦੁਕਾਨਦਾਰ ਨੇ, ਉਹਨਾਂ ਤੋਂ ਜਾਣਦੇ ਆ। ਕੀ ਲੱਗਦਾ ਕੌਣ ਜਿੱਤੇ?
ਵੇਖੋ ਜੀ, ਇੱਥੇ ਤੇ ਫੁੱਲ ਦਾ ਜ਼ੋਰ ਆ ਤੇ ਇਹ ਪਾਰਟੀ ਦੇ ਤੌਰ ਤੇ ਨਹੀਂ ਮੈਂ ਬੋਲਣ ਡਿਆ। ਅੱਗੋਂ ਹੱਥ ਦੀ ਤੇ ਫੁੱਲ ਦੀ ਟੱਕਰ ਪੂਰੀ ਆ।
ਕਿਉਂਕਿ ਤੁਹਾਡੇ ਇੱਥੇ ਐਮਐਲਏ ਵੀ ਉਹੀ ਨੇ ਉਮੀਦਵਾਰ ਜਿਹੜੇ ਫੁੱਲ, ਜਿਹੜੇ ਆਮ ਆਦਮੀ ਪਾਰਟੀ,
ਆਮ ਆਦਮੀ ਦੇ ਹੈਗਾ ਜੇ ਸ਼ੈਰੀ ਕਲਸੀ ਤੇ
ਹਾਂਜੀ ਹਾਂਜੀ, ਯਾਨੀ ਕਿ ਬੀਜੇਪੀ ਜਿਹੜੀ ਹੈ ਤੁਹਾਨੂੰ ਲੱਗਦਾ ਜਿੱਤੇਗੀ।
ਹਾਂ, ਬੀਜੇਪੀ ਦਾ।
ਹੋਰ ਵੀ ਨੇ, ਕੀ ਲੱਗਦਾ ਭਾਈ ਸਾਹਿਬ ਕੌਣ ਜਿੱਤੂ?
ਇਹਦੇ ਬਾਰੇ ਨਹੀਂ ਅਜੇ ਕੁਝ ਕਹਿ ਸਕਦੇ ਜੀ।
ਅੱਛਾ, ਵੋਟ ਪਾਈ ਹੈ ਵੈਸੇ?
ਹਾਂਜੀ ਹਾਂਜੀ।
ਅੱਛਾ, ਹਾਲੇ ਪੱਕਾ ਨਹੀਂ ਪਤਾ ਕੌਣ ਜਿੱਤਦਾ।
ਹਾਂਜੀ ਹਾਂਜੀ।
ਤਾਂ ਬਿਲਕੁਲ ਹਰ ਕਿਸੇ ਦੀ ਆਪਣੀ ਆਪਣੀ ਰਾਏ ਹੈ। ਤਾਂ ਅਸੀਂ ਬਾਜ਼ਾਰ ਦੇ ਵਿੱਚ ਲਗਾਤਾਰ ਜੋ ਹੈ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਾਂਗੇ, ਆਮ ਜਿਹੜੇ ਹੋਰ ਸ਼ਹਿਰੀ ਨੇ ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਵੀ ਇੱਕ ਦੁਕਾਨ ਤੇ ਨੇ ਭਾਈ ਸਾਹਿਬ। ਸਰ, ਕੀ ਲੱਗ ਰਿਹਾ ਇਸ ਵਾਰੀ ਗੁਰਦਾਸਪੁਰ ਦੀ ਸੀਟ ਦਾ, ਕੌਣ ਜਿੱਤ ਸਕਦਾ?
ਮੋਦੀ।
ਬੀਜੇਪੀ?
ਮੋਦੀ, ਮੋਦੀ।
ਤੁਹਾਨੂੰ ਕੀ ਲੱਗਦਾ ਭਾਜੀ?
ਬੀਜੇਪੀ।
ਤਾਂ ਇੱਥੇ ਲੋਕਾਂ ਦਾ ਕਹਿਣਾ ਕਿ ਬੀਜੇਪੀ। ਅਸੀਂ ਪਹਿਲਾਂ ਵੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਫੁੱਲ ਦੀ ਗੱਲ ਕੀਤੀ ਜਾ ਰਹੀ, ਹਾਲਾਂਕਿ ਇੱਥੋਂ ਮੌਜੂਦਾ ਜਿਹੜੇ ਵਿਧਾਇਕ ਨੇ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਵੀ ਨੇ। ਸਰ, ਕੀ ਲੱਗਦਾ ਇਸ ਵਾਰੀ ਕੌਣ ਜਿੱਤਣ ਜਾ ਰਿਹਾ ਗੁਰਦਾਸਪੁਰ ਤੋਂ?
ਅੱਛਾ ਜੀ, ਬੱਬੂ ਜੀ ਜਿੱਤਣਗੇ ਜੀ, ਭਾਜਪਾ ਸਰਕਾਰ।
ਤੁਹਾਨੂੰ ਕੀ ਲੱਗਦਾ?
ਚਾਹੀਦਾ ਉਹਨਾਂ ਨੂੰ।
ਇਹਨਾਂ ਦੇ ਭਾਜਪਾ ਦਾ ਹੀ ਹੈ।
ਹਾਂਜੀ, ਤੁਸੀਂ ਕੀ ਕਹਿ ਰਹੇ ਸੀ?
ਭਾਜਪਾ ਹੀ ਜਿੱਤਣੀ ਚਾਹੀਦੀ ਹੈ ਜੀ, ਕਿਉਂਕਿ ਉਹਨਾਂ ਨੂੰ ਵੀ ਦੇਖ ਲਿੱਤਾ ਆਪਾਂ ਕੰਮ ਕਰਦੇ, ਕੰਮ ਤੇ ਚਲੋ ਉਹਨਾਂ ਚੰਗਾ ਕੀਤਾ, ਬਾਕੀ ਕੁਝ ਗੱਲਾਂ ਐਸੀਆਂ ਹੈਗੀਆਂ ਜਿਹੜੀਆਂ ਸਾਡੇ ਲੋਕਾਂ ਨੂੰ ਪਸੰਦ ਨਹੀਂ ਆਈਆਂ। ਜਿਵੇਂ ਜਿਸ ਤਰ੍ਹਾਂ ਤੁਸੀਂ ਇੱਥੇ ਬਾਹਰ ਤੁਸੀਂ ਸਰਚ ਲਾਈਟ ਦੇਖੋਗੇ, ਥੋੜ੍ਹੇ ਦਿਨ ਪਹਿਲਾਂ ਨਵੀਆਂ ਲੱਗੀਆਂ ਲਾਈਟਾਂ ਹੀ ਗਾਇਬ ਹੋ ਗਈ ਦੀਆਂ, ਕੋਈ ਰੋਸ਼ਨੀ ਨਹੀਂ ਹੈ, ਕੋਈ ਕੁਛ ਨਹੀਂ ਹੈ, ਕੋਈ ਪ੍ਰਸ਼ਾਸਨ ਨਹੀਂ ਹੈ। ਅਸੀਂ ਰਾਤ 8 ਵਜੇ, 8:30 ਵਜੇ ਤੱਕ ਦੁਕਾਨਾਂ ਤੇ ਬੈਠਦੇ ਹਾਂ, ਸਾਡੀ ਕੋਈ ਸੇਫਟੀ ਨਹੀਂ ਹੈਗੀ ਦੁਕਾਨ।
ਯਾਨੀ ਦੁਕਾਨਦਾਰ ਮੌਜੂਦਾ ਸਰਕਾਰ ਤੋਂ ਖੁਸ਼ ਨਹੀਂ ਹੈ?
ਖੁਸ਼ ਨਹੀਂ ਹੈਗੀ, ਕੋਈ ਸੇਫਟੀ ਨਹੀਂ ਹੈਗੀ ਕਿਸੇ ਤਰ੍ਹਾਂ ਦੀ। ਜੇਕਰ ਸੇਫਟੀ ਨਹੀਂ ਹੈਗੀ, ਆਪਾਂ ਕੀ ਕਰਾਂਗੇ, ਦੱਸੋ ਨਾ ਤੁਸੀਂ।
ਇਹੀ ਕਾਰਨ ਬਿਲਕੁਲ, ਤਾਂ ਇਹਨਾਂ ਨੇ ਆਪਣੀ ਜਿਹੜੀ ਗੱਲਬਾਤ ਵੀ ਰੱਖੀ ਔਰ ਨਾਲ ਦੀ ਨਾਲ ਜਿਹੜੀਆਂ ਪਰੇਸ਼ਾਨੀਆਂ ਨੇ ਉਸ ਦਾ ਵੀ ਜ਼ਿਕਰ ਕੀਤਾ। ਤਾਂ ਕੀ ਲੱਗਦਾ ਭਾਜੀ, ਇਸ ਵਾਰੀ ਗੁਰਦਾਸਪੁਰ ਤੋਂ ਕੌਣ ਜਿੱਤੂਗਾ?
ਕਲਸੀ ਸਾਹਿਬ।
ਤਾਂ ਇਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ। ਤਾਂ ਇਹ ਗਾਂਧੀ ਚੌਂਕ ਹੈ ਜੋ ਕਿ ਮੇਨ ਬਾਜ਼ਾਰ ਹੈ ਬਟਾਲਾ ਦਾ, ਤਾਂ ਇੱਥੇ ਅਕਸਰ ਜਿਹੜੀ ਚਹਿਲ ਪਹਿਲ ਹੈ ਉਹ ਨਜ਼ਰ ਆਉਂਦੀ। ਤਾਂ ਅਸੀਂ ਬਾਜ਼ਾਰ ਦੇ ਵਿੱਚ ਹਾਂ ਔਰ ਲਗਾਤਾਰ ਅਸੀਂ ਗੱਲਬਾਤ ਜਿਹੜੀ ਹੈ ਉਹ ਲੋਕਾਂ ਦੇ ਨਾਲ ਕਰ ਰਹੇ ਹਾਂ ਕਿ ਆਖਿਰਕਾਰ ਤਾਂ ਇੱਥੇ ਇੱਕ ਦੁਕਾਨ ਤੇ ਤੁਸੀਂ ਦੇਖੋ ਕਿ ਦੁਕਾਨਦਾਰ ਵੀ ਮੌਜੂਦ ਨੇ। ਕੀ ਲੱਗ ਰਿਹਾ ਇਸ ਵਾਰੀ ਗੁਰਦਾਸਪੁਰ ਤੋਂ ਕੌਣ ਜਿੱਤੂਗਾ?
ਫਿਰ ਹੁਣ ਇਹਨਾਂ ਨੂੰ ਪੁੱਛ ਲਓ ਜੀ।
ਨਹੀਂ, ਤੁਸੀਂ ਵੀ ਦੱਸੋ, ਕੀ ਲੱਗ ਰਿਹਾ ਭਾਈ?
ਹਾਂਜੀ।
ਗੁਰਦਾਸਪੁਰ ਤੋਂ ਇਸ ਵਾਰੀ ਕੌਣ ਬਾਜ਼ੀ ਮਾਰ ਸਕਦਾ?
ਗੁਰਦਾਸਪੁਰ ਤੋਂ ਬੱਬੂ ਜੀ ਜਿੱਤ ਸਕਦੇ।
ਦਿਨੇਸ਼ ਬੱਬੂ।
ਹਾਂਜੀ।
ਤਾਂ ਇੱਥੇ ਹੋਰ ਵੀ ਦੁਕਾਨਦਾਰ ਨੇ। ਕੀ ਲੱਗਦਾ ਭਾਜੀ?
ਦਿਨੇਸ਼ ਬੱਬੂ ਜੀ ਜਿੱਤਣਗੇ ਜੀ।
ਬੀਜੇਪੀ ਜਿੱਤੇਗੀ?
ਆਪਸ਼ਨ ਹੀ ਉਹੀ ਹੈ, ਹੋਰ ਆਪਸ਼ਨ ਹੀ ਕੋਈ ਨਹੀਂ, ਉਹਨਾਂ ਤੋਂ ਸਿਵਾਏ ਚਿਹਰਾ ਹੀ ਕੋਈ ਨਹੀਂ। ਤੇ ਕਹਿਣ ਦਾ ਮਤਲਬ ਉਹੀ ਆਣੇ ਚਾਹੀਦੇ ਆ।
ਠੀਕ ਹੈ ਜੀ। ਗੁਰਦਾਸਪੁਰ ਤੋਂ ਤੁਹਾਨੂੰ ਕੀ ਲੱਗਦਾ?
ਭਵਿੱਖ ਤੇ ਉਹੀ ਚਾਹੀਦੇ ਨੇ, ਦੇਸ਼ ਦਾ ਭਵਿੱਖ ਤੇ ਉਹੀ ਚਾਹੀਦੇ ਨੇ।
ਤੁਹਾਨੂੰ ਕੀ ਲੱਗਦਾ, ਤੁਸੀਂ ਸਹਿਮਤ ਹੋ ਇਹਨਾਂ ਦੇ ਨਾਲ?
ਕਿਹਨਾਂ ਦੇ ਨਾਲ?
ਤੁਹਾਨੂੰ ਕੀ ਲੱਗਦਾ ਕੌਣ ਜਿੱਤੂਗਾ, ਤੁਹਾਡੀ ਆਪਣੀ ਕੀ ਰਾਏ ਹੈ?
ਜਿੱਤਣ ਦਾ ਗੱਲ?
ਹਾਂਜੀ ਹਾਂਜੀ।
ਨਹੀਂ ਜੀ, ਕੋਈ
ਫਸਵੀਂ ਟੱਕਰ ਹੈ।
ਨਹੀਂ, ਕੋਈ ਨਹੀਂ, ਫਸਵੀਂ ਆ।
ਤਾਂ ਬਿਲਕੁਲ ਹਰ ਕੋਈ ਆਪਣੀ ਆਪਣੀ ਰਾਏ ਰੱਖ ਰਿਹਾ, ਹਾਲਾਂਕਿ ਇੱਥੇ ਜਿਹੜੇ ਦੁਕਾਨਦਾਰ ਨੇ ਉਹ ਬੀਜੇਪੀ ਦਾ ਜ਼ਿਕਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੋਰ ਵੀ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਾਂਗੇ। ਸਾਹਮਣੇ ਭਾਈ ਸਾਹਿਬ ਔਰ ਨੌਜਵਾਨ ਵੀ ਨੇ ਇੱਥੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਸਰ, ਕੀ ਲੱਗ ਰਿਹਾ ਇਸ ਵਾਰੀ ਗੁਰਦਾਸਪੁਰ ਤੋਂ ਕੌਣ ਜਿੱਤ ਸਕਦਾ ਹੈ? ਤੇ ਤੁਸੀਂ ਵੀ ਦੱਸ ਦਿਓ ਵੋਟ ਦਾ ਭਾਈ।
ਮੈਂ
ਬਿਲਕੁਲ, ਕੀ ਲੱਗਦਾ, ਤੁਸੀਂ ਨੌਜਵਾਨ ਹੋ, ਗੁਰਦਾਸਪੁਰ ਤੋਂ ਕੌਣ ਜਿੱਤ ਸਕਦਾ?
ਕੋਈ ਆਪਣੀ ਰਾਏ ਕਿ ਜਿਹੜੇ ਵੋਟ ਪਾਈ ਵੈਸੇ?
ਪਾਈ।
ਫਿਰ ਕੁਛ ਨਾ ਕਿਸੇ ਨਾ ਕਿਸੇ ਨੂੰ ਤੇ ਪਾਈ ਹੋਏਗੀ। ਕੌਣ ਜਿੱਤ ਸਕਦਾ?
ਬੀਜੇਪੀ।
ਬੀਜੇਪੀ। ਸਰ, ਤੁਹਾਨੂੰ ਕੀ ਲੱਗਦਾ ਕਿ ਕੌਣ ਇਸ ਵਾਰੀ ਗੁਰਦਾਸਪੁਰ ਤੋਂ ਬਾਜ਼ੀ ਮਾਰੇਗਾ?
ਬੀਜੇਪੀ ਦਾ ਜ਼ੋਰ ਹੈ ਜੀ, ਬੀਜੇਪੀ ਆਏਗੀ। ਮੋਦੀ ਸਰਕਾਰ ਦਾ ਜ਼ੋਰ ਹੈ ਪੂਰਾ।
ਹਾਲਾਂਕਿ ਬਟਾਲੇ ਤੋਂ ਜਿਹੜੇ ਉਮੀਦਵਾਰ ਨੇ ਇਸ ਵਾਰੀ ਲੋਕ ਸਭਾ ਦੇ, ਉਹ ਇੱਥੋਂ ਵਿਧਾਇਕ ਵੀ ਨੇ।
ਮੁਕਾਬਲਾ ਜੀ ਪੂਰਾ, ਸ਼ੈਰੀ ਕਲਸੀ ਨਾਲ ਵੀ ਮੁਕਾਬਲਾ ਪੂਰਾ।
ਫਸਵੀਂ ਟੱਕਰ ਰਹਿਣ ਵਾਲੀ।
ਹਾਂਜੀ ਹਾਂਜੀ ਜੀ, ਬਿਲਕੁਲ।
ਬਿਲਕੁਲ, ਇੱਥੇ ਜੋ ਹੈ ਬਟਾਲੇ ਦੇ ਜਿਹੜੇ ਦੁਕਾਨਦਾਰ ਨੇ, ਉਹ ਜ਼ਿਆਦਾਤਰ ਬੀਜੇਪੀ ਦਾ ਜ਼ਿਕਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੋਰ ਵੀ ਇੱਥੇ ਲੋਕ ਨੇ, ਉਹਨਾਂ ਤੋਂ ਜਾਣਦੇ ਆ। ਕੀ ਲੱਗਦਾ ਜੀ, ਇਸ ਵਾਰੀ ਮੂਡ ਗੁਰਦਾਸਪੁਰ ਦਾ, ਕੌਣ ਜਿੱਤੂਗਾ ਜੀ?
ਜਿਹਨੂੰ ਵੱਧ ਵੋਟ ਪੈਣੀ ਉਹਨੇ ਜਿੱਤਣਾ।
ਫਿਰ ਵੀ ਇੱਕ ਚਰਚਾ ਹੁੰਦੀ ਆ ਆਪਸ ਚ, ਗੱਲਾਂ ਬਾਤਾਂ।
ਕਾਹਦੀ ਕਰ ਲਾਂਗੇ, ਜੇ ਤੂੰ ਕੁਝ ਕਹੇਂਗਾ, ਮੈਂ ਕੁਝ ਕਹਾਂਗਾ, ਆਹ ਥੋੜਾ ਜਿਤਾ ਦੇਣਾ।
ਨਹੀਂ, ਉਹ ਤਾਂ ਵੋਟ ਤਾਂ ਹਰ ਕਿਸੇ ਨੇ ਪਾਈ।
ਆ ਕੋਈ ਚੈਨਲ ਕੋਈ ਬੋਲਣ ਡਿਆ, ਕੋਈ ਕੋਈ ਬੋਲਣ ਡਿਆ।
ਪਰ ਅਸਲ ਜਿਹੜੀ ਨਬਜ਼ ਆ, ਉਹ ਲੋਕਾਂ ਨੂੰ ਪਤਾ ਹੁੰਦੀ, ਲੋਕਾਂ ਨੂੰ।
ਉੱਪਰੋਂ ਦਾ ਜਿੱਤਣਾ ਵਾ ਮੋਦੀ ਨੇ, ਪੰਜਾਬ ਦਾ ਜਿਹੜਾ ਇਹ ਕੋਈ ਪਤਾ ਨਹੀਂ।
ਇੱਥੇ ਜੇ ਟੱਕਰ ਕਰੀਏ, ਫਸਵੀਂ ਟੱਕਰ ਹੈ?
ਫਸਵੀਂ ਕੋਈ ਨਹੀਂ ਇੱਥੇ, ਫਸਵੀਂ ਕੋਈ ਟੱਕਰ।
ਕੌਣ ਜਿੱਤ ਸਕਦਾ?
ਇਹ ਡੱਬੇ ਖੁੱਲਣਗੇ, ਪਤਾ ਲੱਗੂ।
ਤਾਂ ਬਿਲਕੁਲ ਬੜੀ ਡਿਪਲੋਮੈਟਿਕ ਜਿਹੀ ਗੱਲ ਕੀਤੀ ਇਹਨਾਂ ਨੇ। ਤੁਹਾਨੂੰ ਕੀ ਲੱਗਦਾ ਭਾਈ ਸਾਹਿਬ, ਕੌਣ ਜਿੱਤ ਸਕਦਾ?
ਹਾਲੇ ਕੋਈ ਪਤਾ ਨਹੀਂ, ਹੁਣ ਰਿਜ਼ਲਟ ਆਏਗਾ ਫੇਰ ਹੀ ਪਤਾ ਲੱਗੇਗਾ।
ਤੁਹਾਡੇ ਮੁਤਾਬਕ ਕੌਣ ਜਿੱਤ ਸਕਦਾ ਜੀ?
ਮੋਦੀ ਜਿੱਤ ਸਕਦਾ ਜੀ।
ਮੋਦੀ। ਤਾਂ ਇੱਥੇ ਬੀਜੇਪੀ ਦੀ ਚਰਚਾ ਜਿਹੜੀ ਹੈ ਉਹ ਹੋ ਰਹੀ ਹੈ ਜ਼ਿਆਦਾ। ਹੋਰ ਵੀ ਇੱਥੇ ਦੁਕਾਨਦਾਰ ਨੇ, ਅਸੀਂ ਲਗਾਤਾਰ ਹਰ ਇੱਕ ਹਲਕੇ ਦੇ ਵਿੱਚ ਜਾ ਕੇ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਸਾਹਮਣੇ ਭਾਈ ਸਾਹਿਬ ਬੈਠੇ ਹੋਏ ਨੇ ਆਪਣੀ ਦੁਕਾਨ ਤੇ। ਸਰ ਨਮਸਕਾਰ ਜੀ, ਕੀ ਲੱਗਦਾ ਇਸ ਵਾਰੀ ਗੁਰਦਾਸਪੁਰ ਦੀ ਸੀਟ ਤੇ ਕਿੱਦਾਂ ਦਾ ਮਾਹੌਲ ਰਹਿ ਸਕਦਾ, ਕੌਣ ਜਿੱਤ ਸਕਦਾ?
ਗੁਰਦਾਸਪੁਰ ਦੀ ਫਾਈਟ ਆ, ਮਤਲਬ ਤਿੰਨਾਂ ਪਾਰਟੀਆਂ ਦੀ ਫਾਈਟ ਆ ਔਰ ਟਫ ਆ ਮੁਕਾਬਲਾ।
ਮਤਲਬ ਜਿੱਦਾਂ ਪਹਿਲਾਂ ਕਈ ਵਾਰੀ ਪਤਾ ਲੱਗ ਜਾਂਦਾ ਵੀ ਆਹ ਜਿੱਤ ਸਕਦਾ, ਇਦਾਂ ਦਾ?
ਐਦਾਂ ਦਾ ਨਹੀਂ ਕੁਝ ਵੀ ਹੈਗਾ, ਐਦਾਂ ਦਾ ਨਹੀਂ ਪਤਾ। ਤਿੰਨਾਂ ਵੋਟ ਵੀ ਬਰਾਬਰ ਪਈ ਦੀ ਹੈ ਸਾਰਿਆਂ ਨੂੰ।
ਵੋਟਰ ਵੀ
ਹਾਂ, ਮਤਲਬ
ਬਿਲਕੁਲ। ਸਰ, ਤੁਹਾਨੂੰ ਲੱਗੂ?
4 ਤਰੀਕ ਨੂੰ ਹੀ ਪਤਾ ਲੱਗੇਗਾ ਜੀ। ਵੋਟਰ ਮਤਲਬ ਸਾਇਲੈਂਟ ਆ, ਕਿਸੇ ਦੱਸਦਾ ਨਹੀਂ। ਮਤਲਬ ਤਿੰਨਾਂ ਪਾਰਟੀਆਂ ਦਾ ਬਰਾਬਰ ਜ਼ੋਰ ਆ।
ਮਤਲਬ ਫਸਵੀਂ ਟੱਕਰ।
ਫਸਵੀਂ ਟੱਕਰ ਹੈ, ਟੱਕਰ ਹੈਗੀ ਆ ਭਾਜਪਾ, ਆਪਣੇ ਕਾਂਗਰਸ ਤੇ ਆਪਣਾ ਆਮ ਆਦਮੀ ਪਾਰਟੀ, ਤਿੰਨਾਂ 'ਚ ਬਰਾਬਰ ਟੱਕਰ ਹੈ।
ਬਿਲਕੁਲ, ਕੱਲ ਦੇ ਨਤੀਜੇ ਜਿਹੜੇ ਆ ਉਹ ਦੱਸਣਗੇ, ਪਰ ਉਸ ਤੋਂ ਪਹਿਲਾਂ ਇੱਕ ਬੜੀ ਅਜੀਬ ਚੀਜ਼ ਹੈ ਕਿ ਇਸ ਵਾਰ ਲੋਕਾਂ ਦਾ ਕਹਿਣਾ ਕਿ ਕੁਝ ਕਲੀਅਰ ਨਹੀਂ ਹੈ, ਫਸਵੀਂ ਟੱਕਰ ਹੈ। ਤਾਂ ਸਾਹਮਣੇ ਹੋਰ ਵੀ ਨੇ, ਇਹਨਾਂ ਦਾ ਵੀ ਬਹੁਤ ਤਜਰਬਾ ਰਿਹਾ ਹੋਵੇਗਾ, ਬਹੁਤ ਸਾਰੀਆਂ ਤੁਸੀਂ ਇਲੈਕਸ਼ਨਾਂ ਦੇਖੀਆਂ, ਇਸ ਵਾਰ ਕੀ ਲੱਗ ਰਿਹਾ ਗੁਰਦਾਸਪੁਰ ਦਾ ਮੂਡ?
ਦੇਖੋ, ਇੱਕ ਆਪਸ ਚ ਇਹਨੇ ਕਲਸੀ ਸਾਹਿਬ ਨੇ ਬਹੁਤ ਕੰਮ ਕਰਾਏ ਨੇ, ਵੈਸੇ ਐਡੀ ਗੱਲ ਕੋਈ ਨਹੀਂ, ਹੋਣਾ ਵੀ ਚਾਹੀਦਾ ਕਿਉਂਕਿ ਸਾਡਾ ਸ਼ਹਿਰ ਦਾ ਬੰਦਾ ਵਾ ਉੱਤੇ।
ਐਮਐਲਏ ਵੀ।
ਐਮਐਲਏ ਵੀ ਇੱਥੋਂ ਦਾ, ਉੱਥੇ ਜਾ ਕੇ ਸਾਡਾ ਕੰਮ ਵੀ ਕਰਾਏਗਾ। ਉਹ ਦੂਜੇ ਤੀਜੇ ਸਾਨੂੰ ਕਹਿ
ਹੁਣ ਵੋਟਾਂ ਪੈ ਚੁੱਕੀਆਂ, ਹੁਣ ਲੱਗ ਕੀ ਰਿਹਾ ਜਿੱਤ?
ਕਿ ਇਹਦੀ ਜਿੱਤ ਹੀ ਜਿੱਤ ਆ, ਝਾੜੂ ਝਾੜੂ ਹੀ ਹੋ ਜਾਣਾ।
ਸਰ, ਤੁਹਾਨੂੰ ਕੀ ਲੱਗਦਾ?
ਸਾਨੂੰ ਵੀ ਉਹ ਲੱਗਦਾ ਜੀ ਜਿੱਤੇਗਾ ਜੀ, ਇਹ ਕੰਮ ਬੜੇ ਚੰਗੇ ਬੰਦੇ ਨੇ, ਠੀਕ ਹੈ, ਹਾਂ, ਇਹ ਜਿੱਤੇਗਾ, ਜਿੱਤੇਗਾ ਝਾੜੂ।
ਯਾਨੀ ਆਮ ਆਦਮੀ ਪਾਰਟੀ?
ਹਾਂਜੀ ਹਾਂਜੀ, ਜਿੱਤੇ, ਹਾਂਜੀ।
ਤਾਂ ਇਹਨਾਂ ਦਾ ਤੁਸੀਂ ਨੌਜਵਾਨ ਹੋ, ਤੁਹਾਨੂੰ ਕੀ ਲੱਗਦਾ ਕਿ ਗੁਰਦਾਸਪੁਰ ਦਾ ਕਿ ਕੌਣ ਜਿੱਤ ਸਕਦਾ?
ਬਿਲਕੁਲ ਭਾਜੀ, ਸ਼ੈਰੀ ਕਲਸੀ ਸਾਹਿਬ ਜਿੱਤਣਗੇ। ਉਹਨਾਂ ਨੇ ਕੰਮ ਕਰਾਏ ਕਾਫੀ ਆਪਣੀ ਦੇਸ਼ 'ਚ ਆ, ਬਟਾਲੇ ਸ਼ਹਿਰ ਵਾਵਾ ਸੁਧਾਰ ਹੋਇਆ, ਉਹੀ ਜਿੱਤਣਗੇ।
ਉਹਨਾਂ ਦੀ ਜਿੱਤ ਪੱਕੀ ਆ।
ਬਿਲਕੁਲ, ਤਾਂ ਨੌਜਵਾਨ ਦਾ ਵੀ ਕਹਿਣਾ ਹੈ ਕਿ ਜੋ ਇੱਥੋਂ ਦੇ ਮੌਜੂਦਾ ਵਿਧਾਇਕ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਉਹ ਜਿੱਤ ਸਕਦੇ ਨੇ। ਤਾਂ ਹੋਰ ਵੀ ਦੁਕਾਨਦਾਰ ਨੇ ਇੱਥੇ। ਹਾਲਾਂਕਿ ਗਰਮੀ ਬਹੁਤ ਜ਼ਿਆਦਾ, ਪਰ ਸਿਆਸੀ ਪਾਰਾ ਵੀ ਕਈ ਦਿਨਾਂ ਤੋਂ ਭਖਿਆ ਹੋਇਆ। ਸਰ, ਕੀ ਲੱਗਦਾ ਇਸ ਵਾਰੀ ਗੁਰਦਾਸਪੁਰ ਤੋਂ ਕੌਣ ਜਿੱਤੇਗਾ?
ਠੰਡਾ ਪਿਆਈਏ।
ਬਿਲਕੁਲ, ਠੰਡਾ ਵੀ ਪੀਨੇ, ਪਹਿਲਾਂ ਆਪਾਂ ਗੱਲ ਕਰ ਲਈਏ।
ਹਾਂਜੀ।
ਕੌਣ ਕੀ ਲੱਗਦਾ ਮੂਡ ਤੇ?
ਦੇਖੋ ਜੀ, ਇਸ ਵੇਲੇ ਤੇ ਸਾਰੇ ਜਿੱਤੇ ਦੇ ਹੈਗੇ ਆ, ਪਤਾ ਤੇ ਕੱਲ੍ਹ ਹੀ ਲੱਗਣਾ ਹੈਗਾ ਵੀ ਕੌਣ ਜਿੱਤਿਆ ਤੇ ਕੌਣ ਹਾਰਿਆ। ਜਿਸ ਤਰ੍ਹਾਂ
ਮੈਂ ਇਸ ਲਈ ਪੁੱਛ ਰਿਹਾ, ਪਹਿਲਾਂ ਜਿਹੜੀਆਂ ਪਹਿਲੀਆਂ ਇਲੈਕਸ਼ਨਾਂ ਦੇ ਵਿੱਚ ਇੱਕ ਹਵਾ ਦਾ ਪਤਾ ਲੱਗ ਜਾਂਦਾ ਸੀ, ਇਸ ਵਾਰੀ ਉਦਾਂ ਦਾ ਨਹੀਂ ਕੋਈ?
ਕੁਛ ਨਹੀਂ ਪਤਾ ਲੱਗਦਾ ਪਿਆ ਜੀ। ਵੋਟਰ ਬਹੁਤ ਸਿਆਣਾ, ਵੋਟਰ ਬਿਲਕੁਲ ਗੁੰਮ ਹੈਗਾ, ਉਹ ਕੋਈ ਨਹੀਂ ਦੱਸਦਾ ਪਿਆ। ਚੱਲਿਆ ਤੁਹਾਡੇ ਨਾਲ ਤਾਂ ਵੋਟਰ ਨੇ ਮੈਨੂੰ ਪਾ ਦੇਣੀ ਹੈ, ਚੱਲਿਆ ਮੇਰੇ ਨਾਲ ਤਾਂ ਵੋਟਰ ਨੇ ਭਾਈ ਸਾਹਿਬ ਉਹਨਾਂ ਨੂੰ ਪਾ ਦੇਣੀ ਹੈ।
ਯਾਨੀ ਕਿ ਕੱਲ ਦੇ ਜਿਹੜੇ ਨਤੀਜੇ ਹੈਰਾਨੀਜਨਕ ਹੋਣਗੇ।
ਬਿਲਕੁਲ ਬਿਲਕੁਲ ਹੈਰਾਨੀਜਨਕ ਹੋਣਗੇ ਜੀ।
ਸਾਹਮਣੇ ਨੌਜਵਾਨ ਹੈ। ਵੀਰ ਜੀ, ਤੁਹਾਨੂੰ ਕੀ ਲੱਗਦਾ, ਤੁਹਾਡਾ ਕੀ ਤਜਰਬਾ ਕਹਿੰਦਾ, ਵੋਟ ਪਾਈ ਹੋਣੀ ਤੁਸੀਂ ਵੀ?
ਹਾਂਜੀ, ਕੁਛ ਨਹੀਂ ਪਤਾ ਹੈਗਾ ਐਤਕੀ। ਇਸ ਵਾਰੀ ਖਿਚੜੀ ਜਿਹੀ ਬਣੀ ਦੀ ਹੈ, ਕਿਹਦੀ ਸੀਟ ਕਿਹਦਾ ਦਾਅ ਲੱਗ ਜਾਣਾ, ਕੁਛ ਨਹੀਂ ਪਤਾ।
ਸਾਰੇ ਰੇਸ ਚ ਨੇ?
ਸਾਰੇ ਰੇਸ 'ਚ ਹੈ, ਸਾਰੇ ਰੇਸ 'ਚ ਹੈਗੇ।
ਤਾਂ ਬਿਲਕੁਲ, ਜਿਸ ਤਰ੍ਹਾਂ ਅਸੀਂ ਅੰਮ੍ਰਿਤਸਰ ਦੇ ਵਿੱਚ ਵੀ ਗੱਲਬਾਤ ਕਰ ਰਹੇ ਸੀ, ਤਾਂ ਇਸ ਵਾਰ ਵੋਟਰ ਜੋ ਹੈ ਉਹ ਸਾਇਲੈਂਟ ਹੈ ਔਰ ਭਾਈ ਸਾਹਿਬ ਨੇ ਬੜੀ ਇੱਕ ਅਹਿਮ ਗੱਲ ਕਹੀ ਕਿ ਵੋਟਰ ਸਿਆਣਾ ਹੋ ਚੁੱਕਾ। ਤਾਂ ਹੁਣ ਇਹ ਚੀਜ਼ਾਂ ਜਿਹੜੀਆਂ ਨੇ ਪਹਿਲਾਂ ਤੋਂ ਬਹੁਤ ਅੰਦਾਜ਼ਾ ਜਿਹੜਾ ਲਗਾਉਣਾ ਔਖਾ ਹੋ ਜਾਂਦਾ। ਅੱਜ ਤੇ ਸਾਹਮਣੇ ਵੀਰ ਨੇ। ਇਸ ਵੇਲੇ ਅਸੀਂ ਬਟਾਲੇ ਦੇ ਵਿੱਚ ਹਾਂ, ਗੁਰਦਾਸਪੁਰ ਹਲਕਾ। ਭਾਈ ਸਾਹਿਬ, ਕੀ ਲੱਗਦਾ ਇਸ ਵਾਰੀ ਗੁਰਦਾਸਪੁਰ ਤੋਂ ਕੌਣ ਜਿੱਤ ਸਕਦਾ?
ਦੇਖੋ ਜੀ, ਅਜੇ ਤੇ ਇਹ ਫਾਈਟ ਹੀ ਬੜੀ ਟਫ ਹੈ, ਪਤਾ ਨਹੀਂ ਲੱਗਦਾ ਪਿਆ।
ਇਹ ਬੜੀ ਹੈਰਾਨੀ ਵਾਲੀ ਗੱਲ, ਮੈਂ ਬਹੁਤ ਸਾਰੇ ਲੋਕਾਂ ਨਾਲ ਗੱਲ ਕੀਤੀ।
ਇਹ ਵੇਖੋ ਜੀ, ਹਾਰ ਜਿੱਤ ਜਿਹੜੀ ਹੈ ਨਾ, ਕੋਈ ਹਜ਼ਾਰਾਂ ਲੱਖਾਂ 'ਚ ਨਹੀਂ ਹੋਣੀ, ਇਹ 10, 5000, 2000 ਵੋਟਾਂ ਦੇ ਹਾਰ ਜਿੱਤ ਹੋਣੀ ਹੈ।
ਪਰ ਫਾਈਟ ਕਿਹਦੇ ਵਿੱਚ ਲੱਗਦੀ ਤੁਹਾਨੂੰ?
ਫਾਈਟ ਤੇ ਵੇਖੋ ਜੀ, ਸੁਖੀ ਦੀ ਏ ਤੇ ਜਾਂ ਝਾੜੂ ਦੀ ਏ। ਬਾਕੀ ਫੁੱਲ ਦਾ ਵੀ ਦਾਅ ਲੱਗ ਸਕਦਾ ਵਾ, ਕਿਉਂਕਿ ਉਹ ਬੈਲਟ ਹੈਗੀ ਸੁਜਾਨਪੁਰ, ਉੱਥੇ ਹਿੰਦੂ ਬਹੁਤ ਵੋਟ ਹੈ ਤੇ ਦਾਅ ਉਹਦਾ ਵੀ ਲੱਗ ਸਕਦਾ ਹੈ।
ਯਾਨੀ ਕਿ ਤਿੰਨ ਤਿੰਨ ਪਲੇਅਰ ਰੇਸ ਦੇ ਵਿੱਚ।
ਤਿੰਨ ਪਲੇਅਰ ਜੀ, ਹਾਰ ਜਿੱਤ 100 200, ਇਹ ਵੀ ਨਹੀਂ ਪਤਾ 100 200 ਚ ਵੀ ਹਾਰ ਜਿੱਤ ਹੋ ਸਕਦੀ ਹੈ, ਹਜ਼ਾਰ ਤੇ ਬੜੀ ਦੂਰ ਦੀ ਗੱਲ ਹੈ।
ਪਹਿਲੀ ਵਾਰੀ ਹੋਇਆ ਇਦਾਂ ਦਾ ਮੁਕਾਬਲਾ?
ਪਹਿਲੀ ਵਾਰੀ, ਪਹਿਲੀ ਵਾਰੀ ਤੇ ਤਿਕੋਣਾ ਮੁਕਾਬਲਾ ਵਾ, ਇਹਦਾ ਕੁਝ ਨਹੀਂ ਦੱਸ ਸਕਦੇ ਜੀ।
ਯਾਨੀ ਕਿ ਵੋਟਰ ਵੀ ਇਸ ਵੇਲੇ ਹੈਰਾਨ ਹੈ।
ਹਾਂਜੀ।
ਤੇ ਫਿਰ ਵੀ ਤੁਹਾਨੂੰ ਲੱਗਦਾ ਕੀ ਹੈ ਕਿ ਕੌਣ ਜਿੱਤ ਸਕਦਾ?
ਹੋ ਸਕਦਾ ਬੱਬੂ ਭਾਜੀ ਠੀਕ ਠਾਕ।
ਬੀਜੇਪੀ। ਤਾਂ ਤੁਹਾਨੂੰ ਕੀ ਲੱਗਦਾ ਭਾਈ ਸਾਹਿਬ, ਇਹਨਾਂ ਨੇ ਜਿਸ ਤਰ੍ਹਾਂ ਦੱਸਿਆ ਕਿ ਮੁਕਾਬਲਾ ਬਹੁਤ
ਇੱਥੇ ਤ੍ਰਿਕੋਣਾ ਮੁਕਾਬਲਾ ਵਾ ਤੇ ਇਹ ਕਹਿਣਾ ਬਹੁਤ ਟਫ ਵਾ ਕਿ ਕੌਣ ਜਿੱਤੇਗਾ, ਕੌਣ ਹਾਰੇਗਾ, ਤੇ ਹਰ ਪਾਰਟੀ ਨੇ ਮਤਲਬ ਕਿ ਆਪਣੇ ਵੱਲੋਂ ਜ਼ੋਰ ਲਾਇਆ ਵਾ। ਬਾਕੀ ਕੱਲ 4 ਜੂਨ ਨੂੰ ਕਾਊਂਟਿੰਗ ਹੋਏਗੀ, ਜਿਹੜਾ ਜਿੱਤੇ ਬੈਸਟ ਆਫ ਲੱਕ।
ਯਾਨੀ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਮਾਰਜਨ ਘਟੇਗਾ, ਇਹ ਗੱਲ ਨਾਲ ਸਹਿਮਤ?
ਇਹ ਗੱਲ ਨਾਲ ਪੂਰੀ ਸਹਿਮਤ ਆ ਜੀ, ਪ੍ਰੋਪਰ ਫਾਈਟ ਆ ਸਰ, ਤੇ ਹਰ ਪਾਰਟੀ ਨੇ ਕੰਮ ਕੀਤਾ ਵਾ ਤੇ ਪੰਜ ਤਕੋਣੀ ਮੁਕਾਬਲਾ ਵਾ। ਪੰਜਾਬ ਇੱਕ ਇਹੋ ਜਿਹਾ ਸੂਬਾ ਵਾ ਜਿਹੜਾ ਕਿ ਹਿੰਦੁਸਤਾਨ ਨਾਲੋਂ ਡਿਫਰੈਂਟ ਚੱਲਣ ਦਿਆ, ਕਿਉਂਕਿ ਇੱਥੇ ਕੋਈ ਪਤਾ ਨਹੀਂ ਲੱਗਣ ਦਿਆ।
ਤਾਂ ਬਿਲਕੁਲ, ਪੰਜਾਬ ਦੇ ਜਿਹੜੇ ਇਲੈਕਸ਼ਨ ਨੇ ਉਹ ਬਾਕੀ ਦੇਸ਼ ਦੀਆਂ ਜਿਹੜੀਆਂ ਚੋਣਾਂ ਦੇ ਨਾਲੋਂ ਬਿਲਕੁਲ ਵੱਖਰੇ ਨਜ਼ਰ ਆਉਂਦੇ ਨੇ। ਤਾਂ ਇਸ ਵਾਰ ਵੀ ਇਹਨਾਂ ਦਾ ਕਹਿਣਾ ਕਿ ਅੰਦਾਜ਼ਾ ਲਾਉਣਾ ਬੜਾ ਮੁਸ਼ਕਲ ਹੈ। ਸਰ, ਕੀ ਲੱਗਦਾ ਇਸ ਵਾਰੀ ਗੁਰਦਾਸਪੁਰ ਤੋਂ ਕੌਣ ਬਾਜ਼ੀ ਮਾਰ ਸਕਦਾ?
ਗੁਰਦਾਸਪੁਰ ਤੋਂ ਬਾਜੀ ਮਾਰੇਗਾ ਜੀ ਮੇਰੇ ਹਿਸਾਬ ਨਾਲ ਆਪਣਾ ਜਾਂ ਬੀਜੇਪੀ ਵਾਲੇ ਆ ਤੇ ਜਾਂ ਫਿਰ ਆਪਣਾ ਕਾਂਗਰਸ ਵਾਲੇ ਆ। ਆਮ ਪਾਰਟੀ ਦਾ ਤਾਂ ਨਹੀਂ ਕੁਝ ਗੱਲ ਬਣਦੀ ਕੋਈ।
ਯਾਨੀ ਕਾਂਗਰਸ ਬੀਜੇਪੀ ਜੀ ਫਾਈਟ।
ਹਾਂਜੀ, ਬਿਲਕੁਲ।
ਤੁਸੀਂ ਨੌਜਵਾਨ ਹੋ, ਤੁਸੀਂ ਵੋਟ ਪਾਈ ਹੋਣੀ, ਕੀ ਲੱਗਦਾ ਕੌਣ ਜਿੱਤੂਗਾ?
ਆਏ ਤੇ ਸਰ ਇਹ ਕਹਿੰਦੇ ਆ ਕਿ ਸ਼ਾਇਦ ਕਾਂਗਰਸ ਜਿੱਤ ਜੇ।
ਤੁਹਾਨੂੰ ਕੀ ਲੱਗਦਾ ਸਰ?
ਸਰ, ਅਸੀਂ ਤਾਂ ਕਹਿੰਦੇ ਵੀ ਕੋਈ ਵੀ ਸਰਕਾਰ ਆਏ, ਕੰਮ ਵਧੀਆ ਕਰੇ।
ਗਰੀਬਾਂ ਦਾ ਸੋਚੇ, ਮਹਿੰਗਾਈ ਜਿਹੜੀ ਹੈ ਘਟਾਏ।
ਸਹੀ ਗੱਲ ਜੀ। ਘਟਾਏ।
ਪਰ ਫਿਰ ਵੀ ਲੋਕਤੰਤਰ ਦੇ ਵਿੱਚ ਲੋਕ ਸਭ ਤੋਂ ਵੱਡੇ ਹੁੰਦੇ ਆ, ਲੱਗ ਕੀ ਰਿਹਾ?
ਅਸੀਂ ਤੇ ਇਹੀ ਚਾਹੁੰਦੇ ਆ। ਸਾਰੇ ਵਧੀਆ ਵਾ, ਪਰ ਜੇ ਸਹੀ ਢੰਗ ਨਾਲ ਕੰਮ ਕਰਨਗੇ ਤਾਂ ਸਾਰੇ ਵਧੀਆ।
ਤਾਂ ਬਿਲਕੁਲ ਇਹਨਾਂ ਦਾ ਕਹਿਣਾ ਕਿ ਜਿਹੜਾ ਵੀ ਜਿੱਤੇ ਤਾਂ ਜਿਹੜਾ ਬਟਾਲੇ ਦਾ, ਗੁਰਦਾਸਪੁਰ ਦਾ ਵਿਕਾਸ ਹੋਣਾ ਚਾਹੀਦਾ। ਸਾਹਮਣੇ ਹੋਰ ਵੀ ਦੁਕਾਨਦਾਰ ਨੇ, ਅਸੀਂ ਗੱਲਬਾਤ ਕਰਕੇ ਉਹਨਾਂ ਦੇ ਨਾਲ ਵੀ ਗੱਲ ਚਰਚਾ ਕਰਦੇ ਹਾਂ ਕਿ ਆਖਿਰਕਾਰ ਉਹ ਕੀ ਸੋਚ ਰਹੇ ਨੇ। ਭਾਈ ਸਾਹਿਬ, ਕੀ ਲੱਗਦਾ ਇਸ ਵਾਰੀ ਗੁਰਦਾਸਪੁਰ ਤੋਂ ਵੋਟ ਤਾਂ ਪਾਈ ਹੋਣੀ ਕਿ ਫਿਰ ਵੀ?
ਵੋਟ ਨਹੀਂ ਬਣੀ ਜੀ, ਵੋਟ ਨਹੀਂ ਬਣੀ।
ਵੋਟ ਨਹੀਂ ਬਣੀ, ਠੀਕ ਹੈ, ਇਹਨਾਂ ਦੀ ਵੋਟ ਨਹੀਂ ਬਣੀ। ਸਾਹਮਣੇ ਇੱਕ ਨੌਜਵਾਨ ਆ ਵੀਰ, ਆਪਣੇ ਕੰਮ ਦੇ ਵਿੱਚ ਰੁੱਝਿਆ ਹੋਇਆ। ਵੀਰੇ, ਕੀ ਲੱਗਦਾ ਇਸ ਵਾਰੀ ਗੁਰਦਾਸਪੁਰ ਤੋਂ ਕੌਣ ਜਿੱਤੂਗਾ?
ਸਾਰੇ ਜਿੱਤਣਗੇ ਭਾ, ਕਿਉਂਕਿ ਸਾਰੇ ਆਪਣਾ ਆਪਣਾ ਜ਼ੋਰ ਲਾਣ ਦੇ ਆ।
ਪਰ ਜਿੱਤਣਾ ਤਾਂ ਇੱਕ ਨਹੀਂ ਹੈ ਕਿਤੇ ਨਹੀਂ।
ਸਾਰਿਆਂ ਦਾ ਜ਼ੋਰ ਹੈਗੇ ਆ।
ਆਹ ਸਾਹਮਣੇ ਭਾਈ ਸਾਹਿਬ, ਕੀ ਲੱਗ ਕੀ ਰਿਹਾ ਵੈਸੇ, ਚਰਚਾ ਕੀ ਹੈ?
ਮੇਰੇ ਵੀਰ ਜੀ, ਇਹ ਕੋਈ ਚਰਚਾ ਨਹੀਂ, ਇਹ ਮੁਕਾਬਲਾ ਬੜਾ ਟਫ ਆ।
ਮੈਂ ਹੋਈ ਬਹੁਤ ਸਾਰੇ ਲੋਕਾਂ ਨਾਲ ਗੱਲ ਕੀਤੀ, ਸਾਰੇ ਇਹ ਜ਼ਿਕਰ ਕਰ ਰਹੇ ਕਿ ਇਸ ਵਾਰੀ ਕੁਝ ਸਪਸ਼ਟ ਨਹੀਂ ਹੋ
ਕਿਸੇ ਨੂੰ ਸਪਸ਼ਟ ਨਹੀਂ ਹੋ ਰਿਹਾ ਕੁਝ ਵੀ। ਜਿਹੜੀ ਸਮਝੋ ਵੋਟ ਦਾ ਜਿਹੜਾ ਜਿੱਤ ਗਿਆ ਸਮਝੋ ਜਿੱਤੂਗਾ, ਇਹ ਤੁਹਾਨੂੰ ਕੱਲ ਪਤਾ ਲੱਗ ਜਾਣਾ।
ਰਿਹਾ। ਤਾਂ ਬਿਲਕੁਲ ਕੱਲ ਤਾਂ ਪਤਾ ਲੱਗ ਹੀ ਜਾਣਾ, ਪਰ ਉਸ ਤੋਂ ਪਹਿਲਾਂ ਅਸੀਂ ਇੱਕ ਮੂਡ ਜਿਹੜਾ ਉਹ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਹਲਕੇ ਦੇ ਵਿੱਚ ਕਿਸ ਉਮੀਦਵਾਰ ਦੀ ਜ਼ਿਆਦਾ ਚਰਚਾ ਹੋ ਰਹੀ। ਪਰ ਇੱਥੇ ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਕਿ ਜਿਹੜੀ ਫਸਵੀਂ ਟੱਕਰ ਹੈ। ਸਾਹਮਣੇ ਦੁਕਾਨ ਤੇ ਭਾਈ ਸਾਹਿਬ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ ਨਮਸਕਾਰ ਜੀ, ਕੀ ਲੱਗਦਾ ਇਸ ਵਾਰੀ ਗੁਰਦਾਸਪੁਰ ਦੇ ਵਿੱਚ ਕੌਣ ਬਾਜ਼ੀ ਮਾਰੂਗਾ?
ਅਸੀਂ ਤੇ ਚੇਂਜਿੰਗ ਚਾਹੁੰਦੇ ਹਾਂ ਜੀ, ਬਦਲਣਾ ਚਾਹੁੰਦੇ ਹਾਂ ਥੋੜ੍ਹੀ ਜਿਹੀ। ਵੈਸੇ ਅਸੀਂ ਚਾਹੁੰਦੇ ਵੀ ਕਾਂਗਰਸ ਆਵੇ। ਹਾਂਜੀ, ਬਾਕੀ ਉੱਪਰ ਵੀ ਕਾਂਗਰਸ ਆਵੇ, ਥੱਲੇ ਵੀ ਕਾਂਗਰਸ।
ਬਿਲਕੁਲ, ਤਾਂ ਇਹਨਾਂ ਦਾ ਕਹਿਣਾ ਕਿ ਕਾਂਗਰਸ ਤਾਂ ਲੱਗਦਾ ਕਿ ਉਮੀਦ ਸੁੱਖੀ ਰੰਧਾਵਾ ਜਿੱਤਣਗੇ।
75% ਉਮੀਦ ਹੈ ਕਿ ਜਿੱਤਣਗੇ।
ਪਰ ਜੇ ਮੈਂ ਬਹੁਤ ਸਾਰੇ ਲੋਕਾਂ ਨਾਲ ਗੱਲ ਕੀਤੀ, ਕਹਿੰਦੇ ਟੱਕਰ ਬੜੀ ਫਸਵੀਂ ਹੈ।
ਉਹ ਤਾਂ ਹੈ ਜੀ, ਉਹ ਤਾਂ ਆਪੋਜੀਸ਼ਨ ਵੀ ਸਟਰੋਂਗ ਆ, ਉੱਧਰੋਂ ਆਮ ਆਦਮੀ ਵੀ ਸਟਰੋਂਗ ਆ, ਪਰ ਇਹ ਤਾਂ ਹੁਣ ਕੱਲ੍ਹ ਪਤਾ ਲੱਗੇਗਾ ਕਿ।
ਬਿਲਕੁਲ, ਕੱਲ ਨਤੀਜੇ ਆ ਜਾਣਗੇ। ਇੱਥੇ ਮੈਡਮ ਨੇ, ਮੈਮ ਕੀ ਲੱਗਦਾ, ਤੁਸੀਂ ਵੀ ਵੋਟ ਪਾਈ ਹੋਣੀ, ਗੁਰਦਾਸਪੁਰ ਤੋਂ ਕੀ ਲੱਗਦਾ ਕੌਣ ਜਿੱਤੂਗਾ?
ਹਲੇ ਤੇ ਬੜਾ ਆਮਣਾ ਸਾਹਮਣਾ ਡੇਂਜਰ ਜਿਹਾ ਵਾ, ਕੁਛ ਨਹੀਂ ਕਹਿ ਸਕਦੇ ਆਪਾਂ। ਇਹ ਤੇ ਇਹਨਾਂ ਦੀ ਕਿਸਮਤ ਜਿਹੜੀ ਆ ਮਸ਼ੀਨਾਂ 'ਚ ਬੰਦ ਪਈ ਆ।
ਟੱਕਰ ਬੜੀ ਫਸਵੀਂ ਹੈ, ਪਰ ਇੱਕ ਚਰਚਾ ਹੁੰਦੀ ਆ, ਤੁਹਾਡੀ ਸਹੇਲੀਆਂ ਭੈਣਾਂ ਆਪਸ ਚ ਕਰਦੀਆਂ ਹੋਣੀਆਂ ਵੀ ਆਹ ਜਿੱਤੂਗਾ।
ਮੈਨੂੰ ਤੇ ਆਮ ਪਾਰਟੀ ਲੱਗਦੀ ਆ, ਮੇਰੇ ਅਕੋਰਡਿੰਗ ਮੈਨੂੰ ਅੰਦਾਜ਼ਾ ਵਾ ਵੀ ਆਮ ਪਾਰਟੀ ਆਊਗੀ।
ਠੀਕ ਹੈ ਜੀ, ਇਹਨਾਂ ਦਾ ਕਹਿਣਾ ਆਮ ਆਦਮੀ ਪਾਰਟੀ। ਹੋਰ ਵੀ ਇੱਥੇ ਨੇ ਭਰਾ ਬਹੁਤ ਸਾਰੇ। ਕੀ ਲੱਗਦਾ ਵੀਰ ਜੀ, ਇਸ ਵਾਰੀ ਕੌਣ ਬਾਜ਼ੀ ਮਾਰ ਸਕਦਾ?
ਮੈਂ ਵੀਰ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਆ। ਮੈਂ ਇਹਦੇ ਬਾਰੇ ਵੋਟ ਤੇ ਅਸੀਂ ਜ਼ਰੂਰ ਪਾਈ ਆ।
ਬਿਲਕੁਲ, ਤੁਸੀਂ ਵੀ ਵੋਟ ਤੇ ਪਾਈ ਹੋਣੀ, ਪਰ ਚਰਚਾਵਾਂ ਕੀ ਹੁੰਦੀਆਂ ਨੇ ਵੀ ਕੌਣ ਬਾਜ਼ੀ ਮਾਰ ਸਕਦਾ?
ਅਸੀਂ ਇਹ ਵੇਖੋ ਜੀ, ਅਸੀਂ ਤੇ ਇਹੀ ਗੱਲ ਆਂਦੇ ਆ ਕਿ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਆ ਚੇਂਜ ਹੋਣੀ ਚਾਹੀਦੀ ਆ। ਤੇ ਜਿੱਦਾਂ ਹੁਣ ਵੇਖੋ ਜੀ ਰਬੜ ਦੀਆਂ ਗੋਲੀਆਂ ਚਲਾਈਆਂ ਮੋਦੀ ਸਰਕਾਰ ਨੇ, ਇਹ ਸਾਰਿਆਂ ਨੂੰ ਸਪਸ਼ਟ ਆ ਕਿ ਜਿੱਦਾਂ ਸ਼ੰਭੂ ਬਾਰਡਰ ਤੇ ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ ਉੱਥੇ, ਠੀਕ ਆ।
ਤੇ ਅਸੀਂ ਮਤਲਬ ਗੁਰਦਾਸਪੁਰ ਹਲਕੇ ਦੀ ਜੇ ਮੈਂ ਗੱਲ ਕਰਾਂ ਤਾਂ ਇੱਥੇ ਕੀ ਲੱਗ ਕੀ ਰਿਹਾ, ਕੌਣ ਜਿੱਤ ਸਕਦਾ?
ਵੇਖੋ ਜੀ, ਜੇ ਤੇ ਬਾਈ ਸੁਣੀਏ ਅਸੀਂ ਗੁਰਦਾਸਪੁਰ ਹਲਕੇ ਦੀ, ਫਿਰ ਤੇ ਅਸੀਂ ਜੀ ਰੰਧਾਵਾ ਸਾਹਿਬ ਦੇ ਡੇ ਵੇਖਣ ਡੇ ਆ। ਜੇ ਹਰ ਇੱਕ ਨੂੰ ਸੁਣੀਦਾ ਕਿ ਰੰਧਾਵਾ ਸਾਹਿਬ ਦੀ ਸ਼ਹੀਦ ਆ ਰਹੀ, ਉਹਨਾਂ ਦੇ ਨਾਂ ਦੀ ਆਉਂਦੇ।
ਮਤਲਬ ਚਰਚਾਵਾਂ ਉਹਨਾਂ ਦੇ ਨਾਲ ਹੀ। ਤਾਂ ਬਿਲਕੁਲ ਭਾਈ ਸਾਹਿਬ, ਕੀ ਲੱਗਦਾ ਇਸ ਵਾਰੀ ਗੁਰਦਾਸਪੁਰ ਦਾ ਕੀ ਮੂਡ ਹੈ, ਕੌਣ ਜਿੱਤ ਸਕਦਾ?
ਦੇਖੋ ਜੀ, ਮੁਕਾਬਲਾ ਤੇ ਬੜਾ ਟਫ ਹੈ ਐਤਕੀ, ਤੇ ਜਾਪਦਾ ਕਿ ਸੀਟ ਜਿਹੜੀ ਰੰਧਾਵਾ ਸਾਹਿਬ ਲੈ ਸਕਦੇ ਨੇ।
ਮੁਕਾਬਲਾ ਕਿਹਦੇ ਨਾਲ ਮੰਨ ਰਹੇ ਹੋ, ਕਿਹੜੀ ਕਿਹੜੀ ਪਾਰਟੀ?
ਸ਼ੈਰੀ ਕਲਸੀ ਨਾਲ।
ਮਤਲਬ ਆਮ ਆਦਮੀ ਪਾਰਟੀ ਦੇ ਕਾਂਗਰਸ।
ਹਾਂਜੀ, ਉਹਨਾਂ ਨਾਲ ਹੀ ਹੋਗਾ ਮੁਕਾਬਲਾ।
ਚਲੋ, ਕੱਲ ਨਤੀਜੇ ਆ ਜਾਣੇ ਆ, ਉਸ ਤੋਂ ਬਾਅਦ ਸਾਰੀ ਜਿਹੜੀ ਤਸਵੀਰ ਆ ਸਪਸ਼ਟ ਹੋਏਗੀ, ਪਰ ਉਸ ਤੋਂ ਪਹਿਲਾਂ ਅਸੀਂ ਗੁਰਦਾਸਪੁਰ ਦੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦਾ ਜਿਹੜਾ ਮੂਡ ਹੈ ਉਹ ਜਾਂਚਣ ਦੀ ਜੋ ਹੈ ਜਾਣਨ ਦੀ ਕੋਸ਼ਿਸ਼ ਕੀਤੀ, ਤਾਂ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਇਹ ਗੱਲ ਕਹਿੰਦੇ ਨਜ਼ਰ ਆ ਰਹੇ ਨੇ ਕਿ ਗੁਰਦਾਸਪੁਰ ਦੀ ਜਿਹੜੀ ਫਾਈਟ ਹੈ ਉਹ ਬਹੁਤ ਫਸਵੀਂ ਹੈ, ਟੱਕਰ ਜਿਹੜੀ ਹੈ ਉਹ ਕਾਫੀ ਕਰੜੀ ਹੈ, ਤੇ ਇਸ ਕਰਕੇ ਪਹਿਲਾਂ ਤੋਂ ਇਹ ਕਹਿਣਾ ਥੋੜਾ ਮੁਸ਼ਕਿਲ ਜ਼ਰੂਰ ਹੈ। ਪਰ ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਗੁਰਦਾਸਪੁਰ ਦੀ ਜਨਤਾ ਜਿਹੜੇ ਵੀ ਉਮੀਦਵਾਰ ਨੂੰ ਚੁਣੇਗੀ, ਉਸ ਤੋਂ ਇਹ ਉਮੀਦਾਂ ਨੇ ਕਿ ਉਹ ਗੁਰਦਾਸਪੁਰ ਔਰ ਖਾਸ ਕਰਕੇ ਬਟਾਲਾ, ਕਿਉਂਕਿ ਮੈਂ ਬਟਾਲੇ ਦਾ ਜ਼ਿਕਰ ਇਸ ਕਰਕੇ ਕਰ ਰਿਹਾ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਬਟਾਲੇ ਤੋਂ ਵਿਧਾਇਕ ਨੇ ਔਰ ਉਹਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਇਸ ਵਾਰ ਲੋਕ ਸਭਾ ਦੇ ਲਈ ਉਮੀਦਵਾਰ ਵੀ ਬਣਾਇਆ ਗਿਆ। ਪਰ ਇੱਥੇ ਵੀ ਕੁਝ ਲੋਕ ਜਿਹੜੇ ਨੇ ਉਹ ਨਾਰਾਜ਼ ਵੀ ਨਜ਼ਰ ਆਏ ਔਰ ਕੁਝ ਲੋਕ ਉਹਨਾਂ ਦੇ ਹੱਕ ਦੇ ਵਿੱਚ ਵੀ ਨਜ਼ਰ ਆਏ। ਪਰ ਕੱਲ ਜਦੋਂ ਚੋਣ ਨਤੀਜੇ ਆਉਣਗੇ ਤਾਂ ਉਸ ਤੋਂ ਬਾਅਦ ਸਪਸ਼ਟ ਹੋਏਗਾ ਕਿ ਆਖਿਰਕਾਰ ਬਟਾਲੇ ਦੇ ਜਿਹੜੇ ਲੋਕਾਂ ਦੀਆਂ ਉਮੀਦਾਂ ਨੇ ਉਹਨਾਂ ਦੇ ਉੱਤੇ ਕੌਣ ਖਰਾ ਉਤਰਦਾ ਹੈ ਔਰ ਕੌਣ ਬਟਾਲੇ ਤੋਂ ਐਮਪੀ ਬਣ ਕੇ ਲੋਕ ਸਭਾ ਦੇ ਵਿੱਚ ਜਾਂਦਾ ਹੈ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, News18 Gurdaspur.